ਕਿਉਂ ਸੋਚ ਕਰਦਾ ਪਾਪਾ? ਮੈਂ ਤਾਂ ਤੈਨੂੰ ਇੱਕ ਗੱਲ ਕਹਿਣਾ, ਆਪਾਂ ਨੇ ਦੇ ਕੁੜੀ ਦਾ ਵਿਆਹ ਜਦੋਂ ਕਰਨਾ ਹੀ ਆ, ਆਪਾਂ ਥੋੜਾ ਬਹੁਤਾ ਕਰਜ਼ਾ ਚੱਕ ਲੈਂਦੇ ਆ।
ਕੋਈ ਤਾਂ ਹੂਲਾ ਫੱਕਾਂਗੀ ਭਰਾਵਾ, ਹੈਂ, ਹੋਰ ਕਰ ਵੀ ਕੀ ਸਕਦੇ ਹਾਂ? ਵਿਆਹ ਤਾਂ ਹੁਣ ਕਰਨਾ ਹੀ ਪਊਗਾ।
ਨਾਲੇ ਕੁੜੀ ਦੇ ਤਾਂ ਚਾਅ ਪੂਰੇ ਕਰਨੇ ਪੈਣਗੇ ਆਪਾਂ ਨੂੰ। ਠੀਕ ਹੈ, ਆਪਾਂ ਚਾਹੇ ਅੱਜ ਔਖਾ ਟਾਈਮ ਦੇਖੀਏ ਚਾਹੇ ਸੌਖਾ ਟਾਈਮ ਦੇਖੀਏ, ਪਰ ਕੱਲ ਨੂੰ ਆਪਣੀ ਕੁੜੀ ਨੂੰ ਨਾ ਕਿਸੇ ਗੱਲ ਦਾ ਮਿਹਣਾ ਨਾ ਸੁਣਨਾ ਪੈ ਜੇ।
ਇਹੀ ਫਿਕਰ ਲੱਗਿਆ ਰਹਿੰਦਾ ਮੈਨੂੰ ਵੀ ਦਿਨ ਰਾਤ ਵੀ ਕਿਵੇਂ ਨਾ ਕਿਵੇਂ ਕਰਕੇ ਭਾਈ ਕੁੜੀ ਨੂੰ ਸੌਖੀ ਕਰ ਦਈਏ, ਆਪਣੇ ਨਾਲ ਜਿਹੜਾ ਹੋ ਰਿਹਾ ਹੋ ਰਿਹਾ ਹੁਣ।
ਨਹੀਂ, ਕੀ ਕਰਨਾ ਤੁਸੀਂ ਹੁਣ?
ਕਰਨਾ ਕੀ ਹੈ, ਵਿਆਹ ਕਰਾਂਗੇ ਤੇਰਾ। ਤੇ ਕੱਲ ਨੂੰ ਆਏ ਆ ਵੀ ਜੇ ਆਪਾਂ ਨੇ ਕੁਛ ਨਾ ਨੂਨ ਤੇਲ ਲਾਇਆ, ਕੱਲ ਨੂੰ ਤੇਰੀ ਸੱਸ ਤੈਨੂੰ ਮਿਹਣੇ ਦੇ ਦੇ ਮਾਰ ਦੂ। ਆਪਣੇ ਕੰਨੀਓ ਤਾਂ ਆਪਾਂ ਨੂੰ ਪੂਰਾ ਕਰਨਾ ਪਊਗਾ ਨਾ।
ਤੇ ਤੁਸੀਂ ਕਰਜ਼ਾ ਚੱਕਣਾ ਹੁਣ?
ਉਹ ਤਾਂ ਚੱਕਣਾ ਹੀ ਪਊਗਾ, ਹੁਣ ਤੈਨੂੰ ਵੀ ਪਤਾ ਹੀ ਆ ਆਪਣੇ ਘਰ ਦੇ ਹਾਲਾਤ ਕੀ ਹੈ।
ਨਹੀਂ ਨਹੀਂ, ਕਰਜ਼ਾ ਕੁਰਜ਼ਾ ਕੋਈ ਨਹੀਂ ਚੱਕਣਾ ਹੈਗਾ, ਸਾਦਾ ਜਿਹਾ ਵਿਆਹ ਕਰ ਦੋ ਮੇਰਾ, ਬਸ ਬਹੁਤ ਆ।
ਸਾਦਾ ਵਿਆਹ ਆਪਾਂ ਤਾਂ ਕਰ ਦਾਂਗੇ, ਅਗਲਾ ਵੀ ਤਾਂ ਮੰਨੇ ਅੱਗੇ ਵਾਲਾ। ਐ ਹੁਣ ਤੈਨੂੰ ਖੂਹ 'ਚ ਤਾਂ ਨਹੀਂ ਧੱਕਾ ਦੇ ਸਕਦੇ। ਜੇ ਵਧੀਆ ਘਰ-ਬਾਰ ਭਾਲਾਂਗੇ ਤਾਂ ਭਈ ਅਗਲੇ ਦਾ ਵਧੀਆ ਆਦਰ ਸਤਿਕਾਰ ਵੀ ਤਾਂ ਕਰਨਾ ਪਊਗਾ।
ਵੀਰੇ, ਤੁਸੀਂ ਮੇਰਾ ਕਰਜ਼ਾ ਚੱਕ ਕੇ ਵਿਆਹ ਤਾਂ ਕਰ ਦੋਗੇ, ਉਦੋਂ ਬਾਅਦ ਤੁਹਾਨੂੰ ਵੀ ਪਤਾ ਵੀ ਆਪਣੇ ਘਰ ਦੇ ਹਾਲਾਤ ਕੀ ਹੋਏ ਪਏ ਨੇ।
ਹਾਲਾਤ ਆਪ ਹੀ ਸੁਧਰ ਜਾਂਦੇ ਹੁੰਦੇ ਨੇ, ਐਡੀ ਗੱਲ ਨਹੀਂ ਹੁੰਦੀ ਹੈਗੀ।
ਵੀਰੇ, ਮੈਂ ਤੈਨੂੰ ਕਰਜ਼ਾਈ ਕਰਾ ਕੇ ਨਾ ਆਪਦਾ ਵਿਆਹ ਨਹੀਂ ਕਰਾਉਣਾ ਚਾਹੁੰਦੀ ਫਿਰ।
ਉਹ ਭਾਈ ਸਾਰਾ ਕੁਝ ਹੋ ਜਾਂਦਾ ਹੁੰਦਾ, ਲਾਉਣ ਵੀ ਚੱਕੇ ਜਾਂਦੇ ਨੇ, ਲੈ ਵੀ ਜਾਂਦੇ ਨੇ, ਜੇ ਬੰਦਾ ਹਿੰਮਤ ਰੱਖੇ। ਕੋਈ ਨਹੀਂ, ਅਸੀਂ ਮਿਹਨਤ ਕਰਕੇ ਲਾ ਦਾਂਗੇ, ਕਿੱਡੀ ਕੁ ਗੱਲ ਹੈ ਫਿਰ।
ਪੁੱਤ, ਵਿਆਹ ਨਾ ਰੋਜ਼-ਰੋਜ਼ ਨਹੀਂ ਹੁੰਦੇ ਹੈਗੇ। ਤੇਰਾ ਕੋਈ ਚਾਅ ਨਾ ਅਧੂਰਾ ਰਹਿ ਜੇ। ਸਾਨੂੰ ਇਹ ਸਾਡੇ ਕੱਲੀ ਕੱਲੀ ਧੀ ਸੀਗੀ, ਕਿਤੇ ਆਪਦੇ ਸੁਪਨੇ ਮਾਰ ਕੇ ਇੱਕ ਵਾਰੀ ਵਿਆਹ ਕਰਾਉਣਾ ਹੁੰਦਾ ਹਾੜੇ ਧੀ ਬਣ ਕੇ।
ਮੰਮੀ, ਮੇਰੇ ਕਿਹੜੇ ਚਾਅ ਅਧੂਰੇ ਰਹਿ ਗਏ?
ਕੋਈ ਗੱਲ ਨਹੀਂ।
ਤੁਸੀਂ ਮੇਰੇ ਨਿੱਕੇ ਤੋਂ ਨਿੱਕੇ, ਵੱਡੇ ਤੋਂ ਵੱਡੇ ਚਾਅ ਸਾਰੇ ਪੂਰੇ ਕੀਤੇ ਨੇ, ਮੇਰਾ ਕੋਈ ਚਾਅ ਅਧੂਰਾ ਨਹੀਂ ਰਿਹਾ ਹੈਗਾ। ਨਾਲੇ ਮੇਰੀ ਗੱਲ ਸੁਣੋ, ਮੇਰਾ ਸਾਦਾ ਜਿਹਾ ਵਿਆਹ ਕਰ ਦਿਓ, ਮੈਂ ਤਾਂ ਪਹਿਲਾਂ ਵੀ ਇਹੀ ਸੋਚਦੀ ਹੁੰਦੀ ਸੀ।
ਨੇਹਾ, ਕੱਲੀ ਤੇਰੀ ਸੋਚ ਨਹੀਂ ਹੈਗੀ ਸਾਨੂੰ, ਅਸੀਂ ਭਾਈ ਤੇਰੇ ਸਹੁਰਿਆਂ ਬਾਰੇ ਵੀ ਸੋਚਦੇ ਆਂ। ਕੱਲ ਨੂੰ ਉਹ ਤੈਨੂੰ ਮਿਹਣੇ ਮਾਰਨਗੇ।
ਫਿਰ ਤੁਸੀਂ ਇਹੋ ਜਿਹੇ ਬੰਦੇ ਕਾਹਤੋਂ ਭਾਲੇ ਨੇ?
ਫਿਰ ਹੋਰ ਕਿਹੜਾ ਭਾਲੀਏ ਤੇਰੇ ਵਾਸਤੇ? ਐਡਾ ਰੱਬ ਕੋਈ ਨਹੀਂ ਹੈਗਾ।
ਮੇਰੀ ਗੱਲ ਸੁਣ ਲੈ, ਜਿਹੜੀ ਨੂੰਹ ਹੁੰਦੀ ਹੈ, ਨੂੰਹ ਦੇ ਪੇਕਿਆਂ ਨੂੰ ਕੋਈ ਨਹੀਂ ਕਹਿੰਦਾ ਹੁੰਦਾ ਵੀ ਹਾਂ ਭਾਈ ਚੱਲ ਕੋਈ ਨਾ, ਇਹਨਾਂ ਨੇ ਔਖੇ ਸੌਖੇ ਹੋ ਕੇ ਇਹਨਾਂ ਨੇ ਆਹ ਕੰਮ ਕੀਤਾ, ਇੰਨਾ ਕੁ ਵਿਆਹ ਕੀਤਾ ਜਿਹੜਾ। ਉਹ ਤਾਂ ਅਗਲੇ ਐਂ ਕਹਿੰਦੇ ਨੇ ਵੀ ਜਾਣ ਬੁੱਝ ਕੇ ਐਂ ਤੋਰਤੀ ਖਾਲੀ, ਕੁਛ ਦਿੱਤਾ ਨਹੀਂ।
ਐਂ ਤਾਂ ਫਿਰ ਮੰਮੀ ਆਪਾਂ ਭਾਬੀ ਨੂੰ ਲੈ ਕੇ ਆਏ ਸੀ, ਹੈਂ, ਭਾਬੀ ਤੋਂ ਤਾਂ ਆਪਾਂ ਕੁਛ ਲਿਆ ਹੀ ਨਹੀਂ।
ਉਹ ਹਰੇਕ ਬੰਦਾ ਆਪਣੇ ਵਰਗਾ ਨਹੀਂ ਹੁੰਦਾ ਨੇਹਾ। ਠੀਕ ਆ, ਆਪਾਂ ਤਾਂ ਜਿਹੜਾ ਕੁਝ ਕਰਨਾ ਤੀ ਕਰ ਲਿਆ।
ਸਭ ਦੀ ਆਪੋ ਆਪਣੀ ਸੋਚ ਹੁੰਦੀ ਹੈ।
ਦੱਸ।
ਉਹ ਸਭ ਦੀ ਭਾਈ ਆਪੋ ਆਪਦੀ ਸੋਚ ਹੁੰਦੀ ਹੈ, ਆਪਣੀ ਸੋਚ ਹੋਰ ਹੈ, ਤੇਰੇ ਸਹੁਰਿਆਂ ਦੀ ਸੋਚ ਹੋਰ ਹੈ, ਸਾਰਿਆਂ ਦੀ ਸੋਚ ਆਪਾਂ ਇਕੱਠੀ ਨਹੀਂ ਕਰ ਸਕਦੇ।
ਬੇਸ਼ੱਕ ਉਹ ਜਮਾ ਨਾ ਸੋਚਣ, ਪਰ ਸਾਨੂੰ ਲੱਗਦਾ ਵੀ ਸਾਡੀ ਧੀ ਨੂੰ ਜਿਹੜੀ ਚੀਜ਼ ਦੀ ਲੋੜ ਆ, ਸਾਨੂੰ ਦੇਣੀ ਚਾਹੀਦੀ, ਉਹ ਦੇ ਕੇ ਤੋਰਾਂਗੇ ਪੁੱਤ।
ਫਿਰ ਤੁਸੀਂ ਸਾਲ ਡੇਢ ਸਾਲ ਮੇਰਾ ਰੁੱਕ ਕੇ ਵਿਆਹ ਕਰ ਦਿਓ,
ਕੋਈ ਨਾ, ਕਿੱਡੀ ਕੁ ਗੱਲ ਹੈ, ਫਿਰ 1.5 ਸਾਲਾਂ ਨੂੰ ਕੀ ਹੋ ਜਾਊਗਾ। ਨਾਲੇ ਜੇ ਆਪਾਂ ਨੂੰ ਕੋਈ ਵਧੀਆ ਦੱਸ ਪੈਂਦੀ ਆ ਰਿਸ਼ਤਿਆਂ ਦੀ, ਕੋਈ ਗੱਲ ਨਹੀਂ, ਚੰਗਾ ਪਰਿਵਾਰ ਮਿਲ ਜੇ ਤਾਂ ਗੱਲ ਕੀ ਹੈ।
ਉਹਦੇ ਨੂੰ ਆਪਣਾ ਹੱਥ ਸੈੱਟ ਹੋ ਜੂ।
ਚੰਗਾ ਪਰਿਵਾਰ ਜੇ ਇੱਕ ਵਾਰੀ ਹੱਥੋਂ ਲੰਘ ਜੇ ਤਾਂ ਮੁੜ ਕੇ ਉਹੋ ਜਿਹੇ ਰਿਸ਼ਤੇ ਨਹੀਂ ਮਿਲਦੇ ਹੁੰਦੇ।
ਵਾਧੂ ਮਿਲ ਜਾਣਗੇ ਵੀਰੇ।
ਨਹੀਂ ਮਿਲਦੇ ਹੁੰਦੇ।
ਨਹੀਂ ਪੁੱਤ, ਆਪਦੀ ਜਿੱਦ ਨਹੀਂ ਕਰਦੇ ਹੁੰਦੇ, ਕੋਈ ਗੱਲ ਨਹੀਂ।
ਹਾਂ
ਤੇਰਾ ਭਰਾ ਤੇ ਤੇਰਾ ਪਿਓ ਜੋ ਕਰ ਰਹੇ ਨੇ ਉਹ ਠੀਕ ਹੀ ਕਰ ਰਹੇ ਨੇ। ਕੋਈ ਨਾ, ਆਪਦੀ ਚਾਦਰ ਦੇਖ ਕੇ ਹੀ ਪੈਰ ਪਸਾਰਨਗੇ। ਐ ਨਹੀਂ ਹੈਗਾ ਵੀ ਤੋਂ ਬਾਹਰ ਹੋ ਕੇ ਕਰਜ਼ਾ ਚੱਕ ਲੈਣਗੇ, ਪਰ ਕਰਜ਼ਾ ਚੱਕਣਾ ਹੀ ਪਊ ਥੋੜਾ ਮੋਟਾ।
ਕੋਈ ਨਹੀਂ, ਅਸੀਂ ਸਾਰਾ ਹੱਲ ਕਰ ਲਾਂਗੇ, ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ।
ਹੋਰ
ਤੁਸੀਂ ਜਿਹੜਾ ਤੁਹਾਨੂੰ ਕੰਮ ਕਿਹਾ, ਤੁਸੀਂ ਆਪਦੇ ਕੰਮ ਨਿਬੇੜ ਕੇ ਰੱਖੋ।
ਚੱਲ ਆਪਾਂ ਆਪਦਾ ਸਮਾਨ ਲਈਏ।
ਡੈਡੀ। ਨਹੀਂ ਡੈਡੀ, ਇਹ ਰੀਤੀ ਰਿਵਾਜ ਨਾ ਗਲਤ ਬਣੇ ਹੋਏ ਨੇ। ਨਾਲ ਤਾਂ ਤੁਸੀਂ ਮੈਨੂੰ ਪਾਲਤਾ ਹੈ, ਮੈਨੂੰ ਇੰਨਾ ਪੜ੍ਹਾਤਾ, ਹੁਣ ਜਦੋਂ ਅਗਲੇ ਬਗਾਨੇ ਘਰੇ ਮੈਨੂੰ ਭੇਜਣਾ ਤਾਂ ਵੀ ਤੁਸੀਂ ਮੇਰੇ ਤੇ ਇੰਨਾ ਪੈਸਾ ਲਾਉਂਗੇ ਹੈ, ਫਿਰ ਮੈਨੂੰ ਦਾਜ ਦੇ ਕੇ ਤੋਰੋਂਗੇ, ਇਹ ਤਾਂ ਗਲਤ ਗੱਲ ਆ ਨਾ।
ਆਹੋ,
ਉਹ ਭਾਈ ਜਿਹੜੇ ਬਣੇ ਨੇ ਉਵੇਂ ਹੀ ਚੱਲਣਗੇ, ਇਹਨਾਂ ਨੂੰ ਨਾ ਆਪਾਂ ਬੰਦ ਕਰ ਸਕਦੇ ਨਾ ਕਿਸੇ ਨੂੰ ਹਟਾ ਸਕਦੇ ਹਾਂ। ਇਹ ਤਾਂ ਚੱਲੇ ਹੀ ਆਇਆ ਧੁਰ ਤੋਂ ਕੰਮ।
ਸਗੋਂ ਡੈਡੀ ਮੁੰਡੇ ਵਾਲਿਆਂ ਨੂੰ ਪੈਸੇ ਦੇਣੇ ਚਾਹੀਦੇ ਨੇ ਕੁੜੀ ਦੇ ਮਾਪਿਆਂ ਨੂੰ, ਵੀ ਤੁਸੀਂ ਭਾਈ ਸਾਡੇ ਘਰੇ ਤੋਰੀ ਆ ਕੁੜੀ, ਆ ਤੁਸੀਂ ਇੰਨਾ ਪੜ੍ਹਾਇਆ ਲਿਖਾਇਆ, ਆ ਚੱਕੋ ਪੈਸੇ ਨੇ।
ਇਹ ਬੜਮਾ ਹੁਣ ਨਵਾਂ ਰਿਵਾਜ ਤੋਰੂਗੀ। ਹਾਂ,
ਤੁਰ ਪਿਆ ਤੇ ਚੰਗੀ ਗੱਲ ਨਹੀਂ ਹੋਊਗੀ ਫਿਰ।
ਆ ਜਾ, ਚੱਲ ਚੱਲੀਏ, ਆ ਜਾ।
ਹਾਂ ਨਾ।
ਲੱਕਾਂ ਬੜੀ ਹੋਰ ਹੀ ਗੱਲਾਂ ਮਾਰੀ ਜਾਂਦੀ ਹੈ।
ਦੇਖ ਬਾਪੂ, ਪਏ ਤਾਂ ਚੱਲ ਹੁਣ ਜਿਹੜਾ ਕੁਝ ਕਹਿਣਾ ਤਾਂ ਕਹਿ ਲੈਣ ਦੇ, ਇਹਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਹੈਗਾ। ਪੈਸੇ ਤਾਂ ਆਪਾਂ ਨੂੰ ਚੱਕਣੇ ਪੈਣਗੇ। ਮੈਂ ਤੈਨੂੰ ਐ ਕਹਿਣਾ ਵੀ ਤੇਰੀ ਹੈਗੀ ਆ ਕਿਸੇ ਤੱਕ ਪਹੁੰਚ ਵੀ ਆਪਾਂ 5-7 ਲੱਖ ਰੁਪਏ ਫੜ ਲਈ?
ਉਹ ਕਿਉਂ ਫਿਕਰ ਕਰਦਾ ਹੈਂ, ਸਾਰੇ ਹੱਲ ਕਰ ਲਾਂਗੇ ਆਪਾਂ। ਨਾਲੇ ਕੰਮ ਕਿਤੇ ਰੁਕੇ ਨੇ ਕਮਲਿਆ, ਇਹ ਤਾਂ ਚੱਲੀ ਜਾਂਦੇ ਰਹਿੰਦੇ ਨੇ, ਇਹ ਨਾ ਫਿਕਰ ਕਰ ਤੂੰ।
ਚੱਲ ਆਪਾਂ ਇਹ ਤਾਂ ਕੁੜੀ ਚੰਗੇ ਘਰੇ ਜਾਵੇ, ਆਪਾਂ ਤਾਂ ਜਿਹੜੇ ਕੁਝ ਦੇਖਣਾ ਦੇਖੀ ਜਾਂਦੇ ਹਾਂ।
ਓਏ ਹੋਰ ਵੱਡੀ ਗੱਲ ਤਾਂ ਇਹੀ ਹੈ। ਆਪੇ ਹੀ ਲੈਂਦੇ ਰਹਿਣਗੇ, ਤੂੰ ਵੀ ਨਾ ਬਾਹਲਾ ਫਿਕਰ ਜਾ ਕਰ। ਆ ਜਾ।
ਫਿਕਰ ਤਾਂ ਹੋ ਜਾਂਦਾ ਪਾਪਾ, ਕਦੇ ਕਦੇ ਮੈਨੂੰ ਐ ਲੱਗਦਾ ਵੀ ਇਹ ਸਾਰੇ ਹਾਲਾਤਾਂ ਦੇ ਪਿੱਛੇ ਜ਼ਿੰਮੇਵਾਰ ਮੈਂ ਹੀ ਆ।
ਕੁੜੇ ਸਿਮਰਨ,
ਹਾਂ ਮੰਮੀ।
ਮੇਰੀ ਗੱਲ ਸੁਣ ਵੀਰ, ਮੇਰੀ ਗੱਲ ਦਾ ਗੁੱਸਾ ਤਾਂ ਕਰੀ ਨਾ। ਤੇਰੀ ਮਾਮੀ ਜ਼ਿਆਦੇ ਬਿਮਾਰ ਹੈ, ਮੈਂ ਤਾਂ ਉੱਥੇ ਜਾਣਾ ਪਊਗਾ ਮੈਨੂੰ, ਉੱਥੇ 5-7 ਦਿਨ ਰਹਿਣਾ ਵੀ ਪਊਗਾ।
ਮੰਮੀ, ਮੈਂ ਕਿਹਦੇ ਕੋਲੇ ਰਹੂੰਗੀ ਫਿਰ?
ਤੂੰ ਕਿਹਦੇ ਕੋਲ ਰਹਿਣਾ? ਦੇਖ ਪੁੱਤ, ਨਾ ਤਾਂ ਮੈਂ ਤੈਨੂੰ ਨਾਲ ਲਿਜਾ ਸਕਦੀ ਹਾਂ, ਕਿਉਂਕਿ ਤੁਸੀਂ ਦੋਏ ਜੀ ਨਹੀਂ ਨਾ ਉੱਥੇ ਗਏ ਹਲੇ। ਜੇ ਤਾਂ ਤੂੰ ਅਭੀ ਨਾਲ ਜਾ ਆਉਂਦੀ, ਫਿਰ ਤਾਂ ਤੂੰ ਹੁਣ ਮੇਰੇ ਨਾਲ ਵਗ ਜਾਂਦੀ। ਤੂੰ ਦੇਖ, ਹੁਣ ਤੈਨੂੰ ਤੇਰੇ ਸਹੁਰੀ ਜਾਣਾ ਪਊਗਾ।
ਲੈ ਮੰਮੀ, ਹੱਦ ਹੋਈ ਪਈ ਹੈ ਤੁਹਾਡੀ, ਕਿਹੜੇ ਮੂੰਹ ਜਾਵਾਂ ਮੈਂ ਉਹਨਾਂ ਦੇ ਘਰੇ ਹੁਣ?
ਕਹਿੰਦੀ ਕਿਹੜੇ ਮੂੰਹ ਜਾਵਾਂ? ਨਹੀਂ, ਲੜਾਈਆਂ ਪੜਾਈਆਂ ਤਾਂ ਚੱਲਦੀਆਂ ਹੀ ਰਹਿੰਦੀਆਂ ਨੇ, ਤੈਂ ਕਿਹੜਾ ਤਲਾਕ ਲੈ ਲਿਆ ਉਹਨਾਂ ਤੋਂ ਵੀ ਤਲਾਕ ਲੈ ਕੇ ਦੁਬਾਰੇ ਜਾਏਂਗੀ? ਕੋਈ ਨਾ, ਐ ਨਹੀਂ ਕਰਿਆ ਕਰਦੇ।
ਮੰਮੀ ਦੇਖ, ਮੈਂ ਇਕੱਲੀ ਰਹਿ ਪੂੰ, ਕੋਈ ਚੱਕਰ ਨਹੀਂ ਮੈਨੂੰ। ਮੈਂ ਨਹੀਂ ਜਾਂਦੀ ਉਹਨਾਂ ਦੇ ਘਰੇ, ਅਗਲੇ ਕਹਿਣਗੇ ਹੁਣ ਉਹਦੇ ਦਾ ਮਾਵਾਂ ਧੀਆਂ ਐ ਬੋਲ ਕੇ ਗਈਆਂ ਨੇ ਤੇ ਹੁਣ ਮੂੰਹ ਚੱਕ ਕੇ ਆ ਵੀ ਗਈ।
ਲੈ ਫਿਰ ਬੋਲ ਕੇ ਗਈਆਂ ਤੇ ਸਾਡਾ ਹੱਕ ਬਣਦਾ ਤੀ ਤਾਂ ਬੋਲ ਕੇ ਗਈਆਂ। ਤੇਰਾ ਹੱਕ ਹੈ, ਜੇ ਤਾਂ ਤੇਰਾ ਹੱਕ ਵੰਡ ਕੇ ਦੇਤਾ ਉਹਨਾਂ ਨੇ, ਫਿਰ ਤਾਂ ਤੂੰ ਕਹੇ ਵੀ ਹੱਕ ਮੈਂ ਵੰਡਾ ਲਿਆ ਤੇ ਮੈਂ ਹੁਣ ਕੀ ਕਰਨ ਜਾਊਂਗੀ।
ਮੰਮੀ ਚੰਗੀ ਲੱਗਦੀ ਐ ਮੈਂ ਹੁਣ ਉੱਥੇ ਜਾਂਦੀ? ਕਿੰਨਾ ਕਲੇਸ਼, ਕੁੱਤ ਕਲੇਸ਼ ਹੋਇਆ ਉੱਥੇ।
ਉੱਥੇ ਤਾਂ ਹੁੰਦਾ ਹੀ ਰਹਿੰਦਾ, ਜਦੋਂ ਤੂੰ ਹੁੰਨੀ ਆ ਊਂ ਉੱਥੇ, ਉਦੋਂ ਕਿਹੜਾ ਭਾਈ ਕੁੱਤ ਕਲੇਸ਼ ਨਹੀਂ ਹੁੰਦਾ ਹੈਗਾ ਵੀ ਅੱਜ ਨਦੀਦਾ ਕੁੱਤ ਕਲੇਸ਼ ਹੋਊਗਾ।
ਮੰਮੀ, ਉਹਨਾਂ ਨੇ ਤਾਂ ਇਹੀ ਕਹਿਣਾ ਕਿ ਉੱਥੇ ਨਾ ਸਰਿਆ ਨਹੀਂ ਇਹਦਾ, ਤਾਂ ਹੀ ਮੂੰਹ ਚੱਕ ਕੇ ਸਾਡੇ ਘਰੇ ਵਾਪਸ ਆ ਗਈ।
ਕੁਛ ਲਾ ਲੈ ਮਰਜੀ, ਦੇਖ ਹੁਣ ਕੇਰਾਂ ਤੈਨੂੰ ਜਾਣਾ ਪਊ, ਮੇਰੀ ਮਜਬੂਰੀ ਹੈ। ਚੱਲ ਮੈਂ ਤੈਨੂੰ ਛੱਡ ਕੇ ਆਉਂਗੀ ਉੱਥੇ।
ਮੰਮੀ, ਮੇਰਾ ਜੀ ਤਾਂ ਦੇਖ ਕਰਦਾ ਨਹੀਂ, ਪਰ ਹੁਣ ਮੰਨਣੀ ਤਾਂ ਤੇਰੀ ਪੈਣੀ ਹੈ ਮੈਨੂੰ।
ਜਾ, ਮੇਰੀ ਗੱਲ ਸੁਣ, ਮੈਂ ਉਧਰ ਜਾਊਂ ਤੇਰੇ ਨਾਨਕੀ, ਮੇਰੇ ਨਾਲ ਚੱਲ, ਤੈਨੂੰ ਮੈਂ ਬੱਸ ਚੜਾ ਦੂੰਗੀ।
ਮੰਮੀ ਦੇਖ, ਬੱਸ ਨਹੀਂ ਮੈਂ ਚੜ੍ਹਦੀ, ਮੈਨੂੰ ਛੱਡ ਕੇ ਆ ਉਹਨਾਂ ਦੇ ਘਰੇ।
ਪੁੱਤ, ਕੁਛ ਨਹੀਂ ਹੁੰਦਾ ਹੈਗਾ ਤੈਨੂੰ, ਕਿਤੇ ਨਹੀਂ ਉਹ ਗੋਲੀ ਮਾਰਦੇ, ਕਿਤੇ ਨਹੀਂ ਪੁੱਠੀ ਮੋੜਦੇ। ਉਹ ਤੇਰਾ ਮਾਮਾ ਕਹਿੰਦਾ ਮੈਂ ਹਸਪਤਾਲ 'ਚ ਲਿਜਾਣ ਕਿ ਨਹੀਂ ਉਹ ਖੜਿਆਗਾ, ਜੇ ਮੈਨੂੰ ਡੀਕੀ ਜਾਂਦਾ ਉਹ।
ਚਲ ਠੀਕ ਹੈ ਮੰਮੀ।
ਚੱਲ।
ਚੱਲ ਪੈਣੀ ਆ।
ਆ ਜਾ ਕੇਰਾਂ।
ਲੈ ਪੁੱਤੂਰੀ ਧਰ ਦੇ, ਲੈ ਇਹਨੂੰ ਸਿਮਰਨ ਨੂੰ ਦਿਖਾ ਦੇ ਇਹਦਾ ਸੂਟ ਲੈ।
ਭਾਬੀ, ਆ ਤੇਰਾ ਸੂਟ ਆ, ਵਿਆਹ ਤੇ ਨਾ ਤੂੰ ਆਹੀ ਸੂਟ ਪਾਈ।
ਸੋਹਣਾ ਸੂਟ ਆ, ਕਿਹੋ ਜਿਹਾ ਸੂਟ ਲਿਆ ਕੇ ਦਿੱਤਾ, ਜਮਾ ਸੜਾ।
ਕਿਹੋ?
ਮੈਂ ਨਹੀਂ ਪਾਉਣਾ ਪੂਣਾ ਇਹ।
ਪੁੱਤ ਕਿੰਨਾ ਤਾਂ ਸੋਹਣਾ, ਤੂੰ ਖੋਲ ਕੇ ਦੇ ਕਿੰਨਾ ਸੋਹਣਾ ਕੱਪੜਾ ਇਹਦਾ।
ਭਾਬੀ, ਇਹਦੇ ਨਾਲ ਦਾ ਸੇਮ ਸੂਟ ਤਾਂ ਮੈਂ ਲੈ ਕੇ ਆਈ ਆ।
ਆ ਕੋਈ ਕੱਪੜਾ ਆ ਵਿਆਹ ਤੇ ਪਾਉਂਗੀ ਮੈਂ?
ਭਾਬੀ, ਐਡੇ ਵੀ ਮਹਿੰਗੇ ਤੂੰ ਕੱਪੜੇ ਨਹੀਂ ਪਾਏ ਪਏ ਪਹਿਲਾਂ, ਜਿਹੜੇ ਹੁਣ ਨਖਰੇ ਕਰਕੇ ਦਿਖਾਉਣੀ ਆ।
ਜੇ ਮਹਿੰਗੇ ਨਹੀਂ ਪਾਏ ਨਾ, ਫਿਰ ਇਹ ਵੀ ਨਹੀਂ ਲਿਆ ਕੇ ਦੇਣਾ ਸੀਗਾ। ਇਹ ਮੈਨੂੰ ਕਿਉਂ ਲਿਆ ਕੇ ਦਿੱਤਾ?
ਪੁੱਤ ਹਿਸਾਬ ਸਿਰ ਦੇ ਹੀ ਕੱਪੜੇ ਲਿਆਂਦੇ ਨੇ ਕਿ ਨੇਹਾ ਨੇ ਵੀ ਮਹਿੰਗੇ ਨੇ।
ਮੇਰੀ ਗੱਲ ਸੁਣ ਲੈ ਭਾਬੀ, ਆ ਕਲੇਸ਼ ਜਾਣਾ ਕਰ, ਆ ਜਿਹੜਾ ਮੈਂ ਉਹਦੇ ਵਾਸਤੇ ਲੈ ਕੇ ਆਈ ਨਾ, ਆਹ ਪਾ ਲਈ।
ਮੈਂ ਆ ਵੀ ਨਹੀਂ ਪਾਉਣਾ। ਆ ਰੰਗ ਦੇਖੀ, ਆ ਰੰਗ ਆ ਕੋਈ?
ਤੇਰੇ ਲਈ ਤਾਂ ਭਾਬੀ ਫਿਰ ਕੋਈ ਅਵੱਲਾ ਹੀ ਰੰਗ ਲਿਆਉਣਾ ਪਊਗਾ।
ਮੈਂ ਨਹੀਂ ਪਾਉਣੇ, ਲੈ ਜਾ ਦੋਨੋਂ ਸੂਟ।
ਕਿੰਨਾ ਸੋਹਣਾ ਹੈ ਪੁੱਤ, ਸਮਿਆ ਲੈ, ਚਾਅ ਨਾਲ ਲਿਆਂਦਾ ਹੈਗਾ ਤੇਰਾ ਸੂਟ।
ਮੰਮੀ, ਇਹ ਰੰਗ ਦਾ ਦੇਖ ਲਓ ਕਿਹੋ ਜਿਹੇ ਲੈ ਕੇ ਆਏ ਹੋ। ਆ ਵਿਆਹ ਤੇ ਸੂਟ ਪਾਉਣ ਵਾਲੇ ਨੇ?
ਤੇਰੇ ਲੱਛਣ ਹੀ ਨਹੀਂ ਹੈਗੇ ਬਈ ਮੇਰੇ ਵਿਆਹ ਤੇ ਆਉਣ ਵਾਲੇ।
ਬਈ ਮੇਰੇ ਤਾਂ ਹੈ ਨਹੀਂ। ਦੱਸ, ਆ ਚੱਕ ਸੂਟ ਲੈ ਜਾ ਆਪਦੇ, ਮੈਂ ਇੱਕ ਵੀ ਨਹੀਂ ਪਾਉਣਾ ਇਹਨਾਂ ਚੋਂ।
ਮੰਮੀ, ਇਹ ਚਲਾ ਕੇ ਸੂਟ ਫਿਰ ਇਹਦਾ ਬਾਹਰ ਮਾਰ।
ਚੱਕ, ਆ ਵੀ ਮਾਰ ਲਾ, ਲੈ ਚੱਕ।
ਹਾਏ ਬੇ ਰੱਬਾ, ਕਿਉਂ ਮਨਸਾਉਣੇ ਕਰ ਦਿੰਗੀਆਂ ਹੈ?
ਚੱਕ।
ਦੱਸ, ਫੜਾ ਪੁੱਤ।
ਆਪਣੇ ਸੂਟ ਨਹੀਂ ਪਾਉਂਦੀ ਮਾਂ ਇਹ। ਸਿੱਧੀ ਸਿੱਧੀ ਕਹੇ ਨਾ ਵੀ ਤੇਰੀ ਕਿਸੇ ਨਾਲ ਗੱਲਬਾਤ ਆ, ਤੈਨੂੰ ਉਹਦੇ ਸੂਟ ਪਸੰਦ ਨੇ, ਸਾਡੇ ਕਿੱਥੇ ਪਸੰਦ ਨੇ ਤੈਨੂੰ ਸੂਟ?
ਨਹੀਂ ਪਾਉਂਦੀ। ਹਾਂ, ਹੈਗੀ ਆ ਗੱਲਬਾਤ। ਦੱਸ, ਕਰਦੀ ਆ ਮੈਂ ਕਿਸੇ ਹੋਰ ਨੂੰ ਪਿਆਰ?
ਕੀ?
ਫਿਰ ਜੇ ਤੂੰ ਕਿਸੇ ਹੋਰ ਨੂੰ ਪਿਆਰ ਕਰਦੀ ਸੀ, ਮੇਰੇ ਨਾਲ ਵਿਆਹ ਕਿਉਂ ਕਰਵਾਇਆ? ਮੇਰੀ ਕਿਉਂ ਜ਼ਿੰਦਗੀ ਤਬਾਹ ਕਰੀ ਆ ਤੈਂ?
ਕਿਉਂਕਿ ਮੇਰੀ ਆ ਮੱਤ ਨਾ ਮਾਰੀ ਗਈ ਸੀ।
ਮੱਤ ਤਾਂ ਸਾਡੀ ਮਾਰੀ ਗਈ ਸੀ ਜਿਹੜਾ ਤੇਰੇ ਤੇ ਇੰਨਾ ਭਰੋਸਾ ਕਰ ਬੈਠੇ ਸੀ।
ਇਹ ਕੀ ਕਹਿ ਰਹੀ ਐ ਤੂੰ?
ਹਾਂ, ਸੱਚੀ ਗੱਲ ਹੈ ਮੰਮੀ, ਮੈਂ ਕਿਸੇ ਹੋਰ ਨੂੰ ਪਿਆਰ ਕਰਦੀ ਹਾਂ।
ਸੱਚੀ ਗੱਲ ਹੈ ਇਹ?
ਮਾਂ, ਜੇ ਇਹ ਆਪਦੇ ਆਪ ਵੀ ਇਹ ਗੱਲ ਨਾ ਮੰਨਦੀ ਨਾ, ਮੈਂ ਸਾਰੇ ਸਬੂਤ ਇਕੱਠੇ ਕਰੀ ਫਿਰਦਾ ਸੀ ਇਹਦੇ, ਮੈਂ ਤੈਨੂੰ ਆਪ ਹੀ ਦਿਖਾਉਣ ਲੱਗਿਆ ਸੀਗਾ। ਤਾਈਓ ਤਾਂ ਇਹ ਆਪਣੇ ਨਾਲ ਇੰਨਾ ਧੱਕਾ ਕਰੀ ਜਾਂਦੀ ਆ।
ਹਾਂ ਬਸ।
ਅੱਛਾ, ਮੇਰੇ ਪੁੱਤ ਨੂੰ ਫਿਰ ਐਵੇਂ ਵਰਤਦੀ ਰਹੀ ਹੁਣ ਤੱਕ?
ਹਾਂ, ਵਰਤ ਨਚਾਇਆ ਜੀ।
ਉਂਗਲਾਂ ਤੇ ਨਚਾਇਆ ਤਾਂ ਸਾਨੂੰ।
ਜੇ ਕੁਛ ਹੋਰ ਸੁਣਨਾ, ਤੁਹਾਡੇ ਮੁੰਡੇ ਕੋਲੇ ਸਬੂਤ ਹੈਗੇ ਆ, ਕਢਵਾ ਲਓ।
ਮੰਮੀ, ਬਾਂਹ ਫੜ ਕੇ ਨਾ ਇਹਨੂੰ ਘਰੋਂ ਬਾਹਰ ਕੱਢ ਬਸ।
ਕੱਢ ਤਾਂ ਦੇਂਗੀ, ਹੱਕ ਤਾਂ ਨਾ ਮੈਂ ਉਹਦਾ ਲੈ ਕੇ ਜਾਊਂਗੀ।
ਜਿਹਨੂੰ ਉਹ ਪਿਆਰ ਪਿਉਰ ਕਰਦੀ ਆ, ਉਹ ਤੋਂ ਵੀ ਲੈ ਲਈ।
ਲੈ ਲੂੰਗੀ, ਉਹਨੂੰ ਮੈਂ ਪਿਆਰ ਕਰਦੀ ਆ, ਦਿਲੋਂ ਕਰਦੀ ਆ।
ਤੂੰ ਦਫਾ ਹੋ ਸਾਡੇ ਘਰੋਂ, ਤੂੰ ਦਫਾ ਹੋ ਜਾ, ਜਾ ਭੱਜ ਜਾ।
ਤੇਰੇ ਵਰਗੀਆਂ ਬੇਸ਼ਰਮ। ਕੱਢ ਵੇ ਅਭੀ, ਕੱਢ ਬਾਹਰ, ਚੱਲ ਨੀ।
ਹੱਕ ਦੋ ਮੈਨੂੰ ਪਹਿਲਾਂ ਹੱਕ।
ਤੂੰ ਦਫਾ ਹੋ ਜਾ ਇੱਥੋਂ।
ਤੈਨੂੰ ਮੈਂ ਘਰੇ ਮੈਂ ਲਈ ਸੀ।
ਨਹੀਂ ਦੇਉ, ਆ ਜਾ। ਚੱਲ, ਕਿਉਂ ਨਹੀਂ ਦਿੰਦੇ ਤੁਸੀਂ? ਘਰੋਂ ਨਿਕਲ ਮੇਰੇ, ਘਰੋਂ ਨਿਕਲ। ਚੱਲ, ਦਿੰਦੀ ਆ ਤੈਨੂੰ ਹੱਕ ਮੈਂ, ਜਿਵੇਂ ਘਰੇ ਮੈਂ ਲੈ ਕੇ ਆਈ ਸੀ, ਐਸੇ ਲੋਟ ਹੀ ਘਰੋਂ ਕੱਢੂੰਗੀ ਹੁਣ। ਪਿਆਰ ਹੀ ਦੇਖਿਆ ਇਹਨੇ ਮੇਰਾ, ਗੁੱਸਾ ਨਹੀਂ ਦੇਖਿਆ ਹਲੇ। ਇਹਨੂੰ ਤਾਂ ਐਂ ਸੀ ਵੀ ਬੁੜੀ ਨੂੰ ਐਂ ਉਂਗਲਾਂ ਤੇ ਨਚਾਈ ਜਾਊਂ।
ਵੀਰੇ, ਤੈਨੂੰ ਕਿਹਨੇ ਦੱਸਿਆ? ਨਾਲੇ ਤੈਨੂੰ ਪਤਾ ਕਿਵੇਂ ਲੱਗਿਆ ਵਿਆਹ ਚੱਕਰ ਚੱਲੀ ਜਾਂਦੇ ਆ?
ਮੈਂ ਵੀ ਇਹਦੇ ਅੱਗੇ ਪਿੱਛੇ ਘੁੰਮ ਕੇ ਨਾ ਮੈਂ ਦੇਖ ਲਏ ਸੀ ਇਹਦੇ ਲੱਛਣ, ਕਿੱਥੇ ਜਾਂਦੀ ਹੈ, ਕਿੱਥੇ ਬੈਠਦੀ ਹੈ, ਕਿੱਥੇ ਉੱਠਦੀ ਹੈ। ਤਾਂ ਹੀ ਤਾਂ ਆਪਾਂ ਨੂੰ ਐ ਪੁੱਠੇ ਪੈਂਦੀ ਹੈ।
ਪੁੱਤ, ਕੀ ਪਤਾ ਸੀਗਾ, ਅੱਖਾਂ ਤੇ ਬਾਹਲੀ ਵੱਡੀ ਪੱਟੀ ਬੰਨੀ ਹੋਈ ਸੀ ਆਪਣੇ ਦੇ ਤਾਂ। ਕਿੰਨਾ ਕੁਝ ਹੋ ਗਿਆ, ਸੋਚ ਸੋਚ ਕੇ ਐਂ ਲੱਗਦਾ।
ਮਾਂ, ਇਹ ਕਿਉਂ ਕਰ ਜਾਂਦੇ ਨੇ ਲੋਕ?
ਕੀ ਪਤਾ ਪੁੱਤ ਕਿਉਂ ਕਰ ਜਾਂਦੇ ਨੇ।
ਮੇਰਾ ਸਾਲਾ ਕਸੂਰ ਕੀ ਸੀਗਾ?
ਵੀਰੇ, ਕਿਸੇ ਤੇ ਇੰਨੀ ਛੇਤੀ ਯਕੀਨ ਕਰਨਾ ਨਾ, ਇਹੀ ਸਭ ਤੋਂ ਵੱਡਾ ਕਸੂਰ ਹੁੰਦਾ ਬੰਦੇ ਦਾ।
ਨੇਹਾ, ਹੁਣ ਬੰਦਾ ਕਰੇ ਵੀ ਤਾਂ ਕੀ ਕਰੇ? ਮੇਰੀ ਤਾਂ ਜ਼ਿੰਦਗੀ ਖਰਾਬ ਕਰਤੀ ਇਹਨਾਂ ਨੇ। ਜੇ ਇਹਦੀ ਕਿਸੇ ਨਾਲ ਗੱਲ ਸੀ ਤਾਂ ਮੇਰੇ ਨਾਲ ਵਿਆਹ ਕਿਉਂ ਕਰਵਾਇਆ ਇਹਨੇ?
ਅਹੀਂ ਤਾਂ ਕੁੜੀਆਂ ਮਰਵਾਉਂਦੀਆਂ ਬਗਾਨੇ ਪੁੱਤ। ਪਹਿਲਾਂ ਤਾਂ ਪੈਸੇ ਪਿੱਛੇ ਹੋਰ ਨਾਲ ਵਿਆਹ ਕਰਾ ਲੈਂਦੀਆਂ ਨੇ, ਬਾਅਦ ਚ ਉਹਨੂੰ ਯੂਜ਼ ਕਰਦੀਆਂ, ਫਿਰ ਛੱਡ ਦਿੰਦੀਆਂ ਨੇ।
ਇਹਨੂੰ ਤਾਂ ਐਂ ਸੀ ਪੈਸਾ ਟਕਾ, ਜ਼ਮੀਨ ਜਾਇਦਾਦ ਇਹਨਾਂ ਤੋਂ ਲੈ ਜੂੰਗੀ, ਨਾਲ ਹੋਰ ਜ਼ਿੰਦਗੀ ਹੋਰ ਕੱਟੂੰਗੀ ਮੈਂ।
ਹੁਣ ਤਾਂ ਤੁਹਾਡੀਆਂ ਅੱਖਾਂ ਖੁੱਲ ਗਈਆਂ ਨਾ, ਹੁਣ ਤਾਂ ਤੁਹਾਨੂੰ ਪਤਾ ਲੱਗ ਗਿਆ।
ਮੈਂ ਕਿੱਥੇ ਨਹੀਂ ਖੜਿਆ ਮੈਂ ਇਹਦੇ ਨਾਲ?
ਬਸ ਪੁੱਤ।
ਕਿਹੜੇ ਮੋੜ ਤੇ ਨਹੀਂ ਖੜਿਆ ਮੈਂ ਇਹਦੇ ਨਾਲ?
ਵੀਰੇ, ਤੂੰ ਕਿਉਂ ਰੋਨਾ? ਤੇਰੀ ਇਹ 'ਚ ਕੋਈ ਗਲਤੀ ਨਹੀਂ ਹੈਗੀ। ਕੋਈ ਨਹੀਂ, ਉਹ ਰੱਬ ਤਾਂ ਦੇਖਦਾ ਨਾ, ਜਦੋਂ ਆਪਾਂ ਕਿਸੇ ਨਾਲ ਮਾੜਾ ਕਰਦੇ ਆ, ਰੱਬ ਆਪਣੇ ਨਾਲ ਮਾੜਾ ਜ਼ਰੂਰ ਕਰਦਾ।
ਫਿਰ ਰੱਬ ਤਾਂ ਦਿਲਾਂ ਦੀਆਂ ਜਾਣਦਾ ਨਾ, ਰੱਬ ਨੇ ਇਹਦੇ ਦਿਲ ਦੀ ਕਿਉਂ ਨਾ ਜਾਣੀ ਵੀ ਇਹ ਕਿਸੇ ਨਾਲ ਧੋਖਾ ਕਰੂਗੀ?
ਕੀ ਪਤਾ ਵੀਰੇ, ਤੈਨੂੰ ਟਾਈਮ ਨਾਲ ਹੀ ਪਤਾ ਲੱਗ ਗਿਆ ਹੋਵੇ। ਕੀ ਪਤਾ ਇਹਨੇ ਏਦੂੰ ਵੱਡਾ ਧੋਖਾ ਕਰਨਾ ਹੋਵੇ ਤੇਰੇ ਨਾਲ, ਤੇ ਤੂੰ ਸੱਚਾਈ ਇਹਦੇ ਮੂਹਰੇ ਲਿਆ ਕੇ ਰੱਖਤੀ।
ਗੱਲ ਵੀ ਸੱਚੀ ਹੈ ਪੁੱਤ, ਖਬਰ ਹੈ ਆਪਾਂ ਕਿੱਡੇ ਕੁ ਵੱਡੇ ਧੋਖੇ ਤੋਂ ਬਚ ਗਏ ਹੋਈਏ, ਇਹ ਵੀ ਸੋਚ ਤੂੰ।
ਰੱਬ ਜੋ ਕਰਦਾ ਨਾ, ਚੰਗੇ ਲਈ ਕਰਦਾ।
ਹਾਂ।
ਕੋਈ ਨਹੀਂ ਵੀਰੇ, ਹੁਣ ਤੈਨੂੰ ਦੁੱਖ ਲੱਗਦਾ ਨਾ, ਵਕਤ ਨਾਲ ਤੈਨੂੰ ਪਤਾ ਲੱਗ ਜੂ ਵੀ ਚੰਗਾ ਹੀ ਹੋਇਆ।
ਪਰ ਅੱਜ ਤਾਂ ਸੱਚੀ ਉਹ ਵਕਤ ਹੈ ਵੀ ਮਰਨ ਨੂੰ ਜੀ ਕਰਦਾ।
ਪਾਗਲ ਹੋਇਆ ਵੀਰੇ ਤੂੰ?
ਨਾ
ਤੇਰੀ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਉਹੀ ਸੀ, ਅਸੀਂ ਕੁਛ ਲੱਗਦੇ ਨਹੀਂ ਤੇਰੇ?
ਨਾ ਮੇਰਾ ਪੁੱਤ, ਇਹ ਗੱਲ ਅੱਜ ਤਾਂ ਕਹਿਤੀ, ਐਦੂੰ ਬਾਅਦ ਸੋਚੀ ਵੀ ਨਾ। ਅਸੀਂ ਜਿਹੜੇ ਚਾਰ ਜੀ ਤੇਰੇ ਮੂੰਹ ਕੰਨੀ ਝਾਕਦੇ ਆ, ਸਾਡਾ ਕੁਛ ਨਹੀਂ। ਗਈ ਤਾਂ ਗਈ ਸਹੀ, ਦਫਾ ਹੋ ਗਈ, ਰਾਤ ਕੱਟੀ ਪਰ।
ਵੀਰੇ, ਉਹਨੂੰ ਤਾਂ ਕੋਈ ਹੋਰ ਮਿਲ ਜੂਗਾ, ਪਰ ਮੈਨੂੰ ਮੇਰਾ ਭਾਈ ਨਹੀਂ ਮਿਲਣਾ ਦੁਬਾਰੇ।
ਮੈਂ ਕਿਸੇ ਨੂੰ ਕੀ ਮੂੰਹ ਦਿਖਾਊਂਗਾ? ਜਿਹੜੇ ਨੂੰ ਮੈਂ ਕਹਿੰਦਾ ਹੁੰਦਾ ਸੀ ਨਾ ਵੀ ਮੈਂ ਸਿਮਰਨ ਨੂੰ ਪਿਆਰ ਕਰਦਾ ਤੇ ਸਿਮਰਨ ਵੀ ਮੈਨੂੰ ਪਿਆਰ ਕਰਦੀ ਆ, ਉਹ ਬੰਦੇ ਅੱਜ ਮੈਨੂੰ ਮਿਹਣੇ ਮਾਰਨਗੇ।
ਕੋਈ ਚੁੱਪ ਕਰਕੇ ਘਰੇ ਬੈਠਾ ਰਹਿ, ਨਾ ਕਿਸੇ ਦੇ ਮੂੰਹ ਲੱਗ, ਨਾ ਕਿਸੇ ਕੋਲੇ ਜਾ। ਆ ਥੋੜੇ ਦਿਨਾਂ ਚ ਪੁੱਤ
ਕੀ ਗੱਲ ਮਾਂ, ਮੈਂ ਹੁਣ ਆ ਘਰ 'ਚ ਬੈਠ ਕੇ ਚਾਰ ਦੀਵਾਰੀਆਂ ਕੰਨੀ ਝਾਕੂੰਗਾ?
ਪੁੱਤ ਥੋੜੇ ਦਿਨਾਂ ਚ ਸਭ ਦਾ ਮੂੰਹ ਬੰਦ ਹੋ ਜਾਊਗਾ।
ਮੇਰਾ ਇਹ ਟਾਈਮ ਪਾਸ ਨਹੀਂ ਹੁੰਦਾ।
ਚੁੱਪ ਕਰ ਜਾ ਮੇਰਾ ਪੁੱਤ ਬਣ ਕੇ, ਬਸ ਸਬਰ ਕਰ ਲੈ।
ਮਾਂ, ਮੇਰਾ ਟਾਈਮ ਪਾਸ ਨਹੀਂ ਹੋਣਾ।
ਵੀਰੇ, ਤੈਨੂੰ ਸਬਕ ਸਿਖਾ ਕੇ ਗਈ ਆ ਉਹ ਵੀ ਕਿਸੇ ਤੇ ਇੰਨਾ ਯਕੀਨ ਨਾ ਕਰੋ। ਵਧੀਆ, ਹੁਣ ਕੁਛ ਨਹੀਂ ਹੁੰਦਾ, ਜਾਂਦੀ ਆ ਤਾਂ ਜਾਵੇ ਫਿਰ। ਉਹ ਤੈਨੂੰ ਕੀ ਪਿਆਰ ਕਰਦੀ ਸੀ? ਉਹ ਤੇਰੇ ਮੂੰਹ ਤੇ ਤਾਂ ਕਹਿ ਗਈ ਵੀ ਮੈਂ ਤੈਨੂੰ ਪਿਆਰ ਨਹੀਂ ਕਰਦੀ, ਮੈਂ ਤਾਂ ਕਿਸੇ ਹੋਰ ਨੂੰ ਪਿਆਰ ਕਰਦੀ ਆ। ਇੰਨਾ ਹੀ ਬਹੁਤ ਆ, ਉਹ ਤੇਰੇ ਮੂਹਰੇ ਫੁੱਟ ਤਾਂ ਗਈ।
ਪੁੱਤ ਐ ਨਾ ਸਿਰ ਫੜ ਕੇ ਬੈਠ, ਸਾਡੇ ਕੋਲੇ ਕੁਛ ਨਹੀਂ ਹੈਗਾ ਤੇਰੇ ਤੋਂ ਬਿਨਾਂ ਦੇਖਣ ਨੂੰ। ਨਾ ਮੇਰਾ ਪੁੱਤ, ਜਾਣ ਦੇ, ਦਫਾ ਹੋਈ।
ਹੈਲੋ, ਹੁਣ ਨਾ ਧਿਆਨ ਨਾਲ ਮੇਰੀ ਇੱਕ ਗੱਲ ਸੁਣ ਲਾ। ਉਧਰੋਂ ਤਾਂ ਮੈਂ ਹੁਣ ਆ ਗਈ ਤੇ ਨਾ ਹੁਣ ਮੈਨੂੰ ਲੈਣ ਆ ਜਾ, ਸਮਝ ਲੱਗੀ ਤੈਨੂੰ? ਜੇ ਤੂੰ ਮੈਨੂੰ ਨਾ ਲੈਣ ਆਇਆ ਨਾ, ਫਿਰ ਇਹ ਸੋਚ ਲਈ ਤੇਰੇ ਨਾਲ ਬਣਦਾ ਕੀ ਆ, ਕਿਉਂਕਿ ਮੈਂ ਉਧਰੋਂ ਤਾਂ ਨਿਕਲੀ ਆ ਇੱਕ ਤੇਰੇ ਕਰਕੇ। ਕੀ ਸੋਚ ਲਾ ਫਿਰ, ਜਾਂ ਤੂੰ ਨਹੀਂ ਜਾਂ ਫਿਰ ਮੈਂ ਨਹੀਂ, ਸਮਝ ਲੱਗੀ ਤੈਨੂੰ?
ਓਏ ਆਹ ਕਿਹੜਾ ਹੈ?
ਤੋਰ ਜਾ ਕਿੱਧਰ ਜਾਂਦਾ ਇਹ?
ਇਹ ਅਭੀ ਵਾਲੀ ਲੱਗਦੀ ਹੈ।
ਇਹ ਤਾਂ ਉਹੀ ਆ।
ਯਾਰ, ਰਿਸ਼ਤੇਦਾਰ ਤਾਂ ਨਹੀਂ ਹੋ ਸਕਦਾ। ਓਏ, ਇਹ ਕੀ ਹੋ ਗਿਆ? ਮੈਨੂੰ ਤਾਂ ਲੱਗਦਾ ਤਕੜਾ ਕਾਂਡ ਹੈ ਕੋਈ ਨਾ।
ਲੱਗਦਾ ਤਾਂ ਐਵੇਂ ਹੀ ਆ, ਮੈਨੂੰ ਲੱਗਦਾ ਨਿਕਲ ਗਈ ਇਹਦੇ ਹੱਥੋਂ ਵੀ ਇਹ।
ਚਲ ਆਪਾਂ ਨੇ ਕੀ ਲੈਣਾ, ਆਪਾਂ ਤਾਂ ਬਥੇਰੀ ਕੋਸ਼ਿਸ਼ ਕੀਤੀ, ਆਪਣੇ ਹੱਥ ਨਹੀਂ ਲੱਗੀ, ਕੋਈ ਤਾਂ ਨਜ਼ਾਰੇ ਲੈ ਗਿਆ।
ਕੋਈ ਤਾਂ ਲੈ ਗਿਆ। ਇਹ ਤਾਂ ਗੱਲ ਹੈ।
ਹੈਲੋ, ਇਹ ਕਹਿੰਦਾ ਤੈਨੂੰ।
ਕੀ ਕਰੀ ਜਾਂਦਾ ਇੱਥੇ?
ਕੁਛ ਨਹੀਂ, ਮੈਂ ਤਾਂ ਇਹਦੇ ਵਿੱਚ ਦਸਤਾਨੇ ਜਿਹੇ ਧਰੇ ਸੀ, ਮੈਂ ਦੇਖਦਾ ਸੀ, ਮੈਂ ਪਏ ਨੇ ਵਿੱਚ ਹੀ। ਕਈ ਵਾਰੀ ਬਾਹਰ ਅੰਦਰ ਜਾਣਾ ਪੈ ਜਾਂਦਾ, ਫਿਰ ਉਦੋਂ ਉੱਥੇ ਹੁੰਦੇ ਨੇ ਮੌਕੇ ਤੇ।
ਚੱਲ ਇਹ ਤਾਂ ਪਈ ਹੋਣਗੇ। ਆਹ ਦੇਖ ਲੈ, ਮੈਂ ਤਾਂ ਆਹ ਸੋਚ ਸੋਚ ਕੇ ਜਮੀ ਹੈਰਾਨ ਹੋਈ ਜਾਨੀ ਆ। ਦੇਖ ਲੈ, ਹੈਗੀ ਆ ਕੋਈ ਇਹਨਾਂ ਦੀ ਹੱਦ ਕਿਤੇ?
ਓਏ ਉਹੀ ਤਾਂ ਮੈਂ ਗੱਲ ਕਰਦਾ ਵੀ ਬਸ਼ਰਮੀ ਦੀ ਵੀ ਕੋਈ ਹੱਦ ਹੁੰਦੀ ਹੈ। ਹੈਂ, ਨਾ ਤਾਂ ਇਹਨਾਂ ਨੂੰ ਬਸ਼ਰਮੀ ਦਾ, ਫੇਰ ਨਾ ਕੋਈ ਚੀਜ਼ ਵਸਤ ਦਾ ਦੇਖਿਆ, ਕਿੰਨਾ ਕੁਛ ਲੈ ਗਏ, ਲੁੱਟ ਕੇ ਲੈ ਗਏ ਜਮਾਂ ਮੇਰੇ ਸਾਲੇ। ਹਜੇ ਵੀ ਦੇਖ ਲੈ ਮਾਰਨ ਤੱਕ ਪੈਂਦੀ ਆ। ਓਏ ਕਮਾਲ ਕਰਦੀ ਐ।
ਐਂ ਤਾਂ ਮੈਂ ਕਹਿੰਦੀ ਆ ਵੀ ਸਿਆਣੇ ਕਹਿੰਦੇ ਹੁੰਦੇ ਨੇ ਗਰੀਬ ਨੂੰ ਮੂੰਹ ਨਾ ਲਾਵੇ, ਉਹ ਗੱਲ ਸੱਚ ਹੋ ਗਈ ਅੱਜ। ਜੇ ਗਰੀਬ ਮੂੰਹ ਲਾਏ ਸੀ, ਦੇਖ ਲੈ ਜਮਾ ਗਲ ਤੱਕ ਆਉਂਦੀਆਂ ਨੇ ਦੋਨੇ ਮਾਮਾ ਧੀਆਂ। ਬੇਸ਼ਰਮੀ ਵਾਲੀ ਤੇ ਲਾਲਚ ਵਾਲੀ ਤਾਂ ਜਮਾ ਹੱਦ ਹੀ ਮੁਕਾਤੀ ਇਹਨਾਂ ਨੇ।
ਓਏ ਉਹ ਤਾਂ ਉਹ ਗੱਲ ਹੁੰਦੀ ਐ ਵੀ ਆਪਾਂ ਜਾਣਦੇ ਨਹੀਂ ਹੈ ਤਾਂ ਫਸ ਗਏ। ਉਹ ਤਾਂ ਆਪਣੇ ਘਰੇ ਤਾਂ ਦਿਨ ਰਾਤ ਰਾਤ ਵੀ ਰਹਿ ਜਾਂਦੀਆਂ ਸੀ ਉਹ ਦੋਨੇ ਮਾਵਾਂ ਧੀਆਂ। ਮੈਂ ਤਾਂ ਕਦੇ ਲਾ ਉਹਨੂੰ ਐ ਨਹੀਂ ਸਮਝਿਆ ਸੀ ਬਗਾਨੀ ਐ, ਆਪਦੀ ਭੈਣ ਸਮਝਦਾ ਸੀ, ਕੁੜੀ ਨੂੰ ਧੀ ਸਮਝਦਾ ਸੀ। ਦੇਖ ਲੈ ਆਹ ਦਿੱਤਾ ਇਹਨਾਂ ਨੇ ਤਾਂ ਆਪਾਂ ਨੂੰ ਚੰਗੇ ਕੰਮਾਂ ਦਾ ਨਤੀਜਾ।
ਦੇਖ ਨਾ ਸੱਚੀ ਗੱਲ ਐ, ਚੰਗਾ ਸਿਲਾ ਦੇ ਕੇ ਗਈਆਂ ਨੇ। ਕੋਈ ਕੀ ਕਿਸੇ ਤੇ ਵਿਸ਼ਵਾਸ ਕਰ ਲੂਗਾ ਹੁਣ? ਹੈਂ, ਉਹ ਦੇਖ ਕੇ ਉਹੀ ਗੱਲ ਐ, 10 ਜਾਣੇ ਹੋਰ ਡਰਨਗੇ। ਅਗਲਾ ਦੂਰ ਵਾਲੀ ਰਿਸ਼ਤੇਦਾਰੀ ਤੋਂ ਵੀ ਡਰੂਗਾ ਵੀ ਇਹਨਾਂ ਨਾਲ ਕੀ ਕਰ ਗਈਆਂ ਘਰੇ ਰਹਿ ਕੇ।
ਓਏ ਹੋਰ ਤਾਂ ਹੋਰ, ਚੱਲ ਘਰਾਂ 'ਚ ਲੜਾਈਆਂ ਹੁੰਦੀਆਂ ਹੀ ਰਹਿੰਦੀਆਂ ਨੇ, ਐ ਗੁੱਸੇ ਮਸਾਲੇ ਵੀ ਹੋ ਜਾਂਦੇ ਨੇ, ਦੁਬਾਰੇ ਪਰਿਵਾਰ ਮੰਨ ਵੀ ਜਾਂਦੇ ਨੇ। ਆਹ ਕੀ ਗੱਲ ਹੋਈ ਹੈ ਕਿ ਮੇਰੀ ਤਾਂ ਹੋਰ ਮੁੰਡੇ ਨਾਲ ਗੱਲਬਾਤ ਹੈ, ਤੁਹਾਡੇ ਮੁੰਡੇ ਨੂੰ ਤਾਂ ਕਿਵੇਂ ਉਹੀ ਜਾਲ 'ਚ ਫਸਾਇਆ ਸੀ। ਲੈ ਇਹ ਕੋਈ ਮੁੱਦਾ ਹੈ? ਇਹ ਕੋਈ ਚੰਗੀ ਗੱਲ ਹੈ ਇਹ ਵੀ ਗਾਹਾਂ ਵਾਲਾ ਤਾਰ ਦੂਆ ਹੁਣ ਤੈਨੂੰ? ਓਏ ਇਹ ਤਾਂ ਉਹ ਗੱਲ ਹੁੰਦੀ ਹੈ ਵੀ ਆਪਾਂ ਕਿਹੜਾ ਇਹਨਾਂ ਨੂੰ ਜਾਣਦੇ ਆ। ਓਏ ਇਹਨਾਂ ਨੂੰ ਤਾਂ ਚੰਗੀ ਤਰ੍ਹਾਂ ਆਪਣਾ ਦਾ ਪਰਿਵਾਰ ਇੱਕ ਬਣਿਆ ਹੋਇਆ ਸੀ ਹੈ, ਕਈ ਵਾਰ ਤਾਂ ਆਪਣੇ ਘਰੇ ਹੀ ਰਹਿ ਜਾਂਦੀਆਂ ਸੀ। ਲੈ ਮੈਂ ਤਾਂ ਉਹਨੂੰ ਭੈਣ ਸਮਝਦਾ ਸੀ, ਕੁੜੀ ਨੂੰ ਧੀ ਸਮਝਦਾ ਸੀ। ਆਹ ਦੇਖ ਲੈ ਕੀ ਕੁਛ ਕਰਤਾ ਆਪਣੇ ਨਾਲ।
ਇੱਥੇ ਤਾਂ ਧੋਖਾ ਖਾ ਗਏ ਆਪਾਂ, ਹੁਣ ਕੀ ਵਿਸ਼ਵਾਸ ਕਰਾਂਗੇ, ਕੀ ਕੋਈ ਵਿਸ਼ਵਾਸ ਕਰੂਗਾ? ਇਹਨਾਂ ਨੇ ਤਾਂ ਐਂ ਸਮਝ ਲੈ ਵੀ ਇਹਨਾਂ ਨੂੰ ਕੋਈ ਰਿਸ਼ਤੇ ਨਾਤੇ ਦਾ ਨਹੀਂ ਸੀ, ਕੋਈ ਕਿਸੇ ਨਾਲ ਮਤਲਬ ਨਹੀਂ ਸੀ। ਇਹਨਾਂ ਨੇ ਆਪ ਦਾ ਮਤਲਬ ਕੱਢਿਆ ਹੈ। ਸਿਰਫ ਇਹਨਾਂ ਨੇ ਆਪਣੀ ਘਰ ਤੇ ਜ਼ਮੀਨ ਤੇ ਅੱਖ ਰੱਖੀ ਸੀਗੀ, ਉਹ ਚੀਜ਼ ਚਾਹੀ ਸੀ ਵੀ ਆਪਣੇ ਕੋਲੇ ਆ ਜੇ। ਦੇਖ ਲੈ ਕਹੇ ਕਹੇ ਜੀ ਦੁਨੀਆ ਪਈ ਹੈਗੀ, ਕੋਲੇ ਰਹਿ ਕੇ, ਘਰੇ ਰਹਿ ਕੇ ਵੀ ਭੇਤ ਨਹੀਂ ਆਇਆ ਆਪਾਂ ਨੂੰ ਵੀ ਹਾਂ ਆਪਣੇ ਘਰੇ ਰਹਿੰਦੀਆਂ ਸੀ, ਆਪਾਂ ਕੋਈ ਭੇਤ ਪਾ ਲਿਆ ਉਹਨਾਂ ਦਾ।
ਜੁਗਤਬੰਦੀ ਲਾਈ ਹੈ ਜੀ, ਜੁਗਤਬੰਦੀ ਹੈ, ਦਿਮਾਗ ਨਾਲ ਲਾਈ ਹੈ ਵੀ ਇਹਨਾਂ ਦੇ ਸਿਰ ਤੋਂ ਕੁੜੀ ਨੂੰ ਪਾਲੂੰਗੀ, ਪੜ੍ਹਾਉਂਗੀ, ਲਿਖਾਉਂਗੀ, ਨੌਕਰੀ ਤੇ ਲਾਉਂਗੀ।
ਬਾਹਲੀ ਭੈੜੀ ਲਾਈ ਹੈ ਆਪਣੇ ਤੇ ਤਾਂ।
ਆਹ ਸੋਚ ਸੀ ਵੀ ਊਂ ਕਿਹੜਾ ਸੀ ਉਹ ਨਹੀਂ ਕਰਦੇ ਸੀ, ਪੜ੍ਹਾਉਂਦੇ ਨਹੀਂ ਸੀ ਹੈ, ਊਂ ਵੀ ਤਾਂ ਆਪਾਂ ਪੜ੍ਹਾਈ ਦਿੰਦੇ ਫਿਰ।
ਹਾਂ ਨਾ, ਨਾਲੇ ਹੁਣ ਲੋਕ ਹੱਸਦੇ ਨੇ, ਨਾਲੇ ਆਂਢੀ ਗੁਆਂਢੀ ਹੱਸਦੇ ਨੇ, ਨਾਲੇ ਰਿਸ਼ਤੇਦਾਰ ਹੱਸਦੇ ਨੇ ਵੀ ਤੁਸੀਂ ਨੇ ਕੀਤਾ ਕੀ ਸੀ ਇਹ ਹੈ। ਇੱਕ ਸੋਹਣੀ ਹੀ ਦੇਖ ਲਈ ਜੈ ਵੱਡੀ ਕੋਈ ਗੱਲ, ਸੋਹਣੇਪਣ ਚ ਹੀ ਬਾਹਲਾ ਕੁਝ ਛੁਪਿਆ ਪਿਆ ਸੀ।
ਓਏ ਸੋਹਣੇ ਦਾ ਨਹੀਂ ਸੀ, ਮੈਨੂੰ ਜਿਹੜੀਆਂ ਗੱਲਾਂ ਮੈਂ ਸੋਚੀਆਂ ਸੀ, ਮੈਂ ਤਾਂ ਐਂ ਸੋਚਦਾ ਸੀ ਮੋਹਾ ਕੁੜੀ ਆਪਾਂ ਨੇ ਦੇਖੀ ਭਾਲੀ ਐ, ਚੰਗੀ ਤਰ੍ਹਾਂ ਜਾਣ ਪਛਾਣ ਹੋ ਗਈ ਸੀ ਤੇ ਸਿਆਣੀ ਐ। ਮਹਾ ਕੰਮ ਵੀ ਦੇਖ ਲੈ, ਮਾਂ ਦੀ ਧੀ ਉਦੋਂ ਤਾਂ ਹੁੰਝਾ ਫੇਰ ਦਿੰਦੀ ਸੀ, ਹੁਣ ਉਹੀ ਸਾਮੀ ਕਹਿੰਦੀ ਐ ਮੈਥੋਂ ਤਾਂ ਹੁੰਦੀ ਨਹੀਂ ਜੀ, ਲੈ ਕਰ ਲੋ ਗੱਲ।
ਪਤਾ ਹੀ ਨਹੀਂ ਲੱਗਦਾ ਬੰਦੇ ਦਾ ਬਦਲਦੇ ਦਾ ਵੀ, ਚੱਲਦਾ ਚੱਲਦਾ ਪੈਸਾ ਕਹਿ ਸਿਆਣੇ ਆਂਹਦੇ ਹੁੰਦੇ ਨੇ ਕਦੋਂ ਖੋਟਾ ਹੋ ਜੇ। ਸੱਚੀ ਇਹ ਤਾਂ ਚੱਲਦਾ ਪੈਸਾ ਹੀ ਖੋਟਾ ਹੋਇਆ ਹੈਗਾ।
ਹੁਣ ਤਾਂ ਫਿਕਰ ਤਾਂ ਸਾਲੀ ਇਹ ਹੋਈ ਪਈ ਐ ਵੀ ਇਹਨਾਂ ਨਾਲੋਂ ਖਹਿੜਾ ਕਿਵੇਂ ਛੁੱਟੂ।
ਕੋਈ ਨਾ, ਖਹਿੜਾ ਤਾਂ ਛਡਾਵਾਂਗੇ ਹੀ, ਐਡੇ ਪੋਲੇ ਪੈਰੀ ਤਾਂ ਆਪਾਂ ਹੈ ਹੀ ਨਹੀਂ। ਹੁਣ ਤਾਂ ਮੁੰਡਾ ਵੀ ਕਹਿੰਦਾ ਮਾਂ ਤੁਸੀਂ ਕਰੜੇ ਰਹੋ ਮਾੜੇ ਜਿਹੇ, ਦਬੋ ਨਾ ਇਹਨਾਂ ਦੇ ਮੂਹਰੇ। ਖਹਿੜਾ ਛਡਾਉਣਾ ਕੀ ਔਖਾ, ਦੋ ਮਾਰੂ ਮੈਂ ਕਸਾੜ ਤੇ ਇਹਨੂੰ ਘਰੋਂ ਕੱਢ ਦੂੰਗੀ ਬਾਹਰ।
ਓਹੋ ਤੂੰ ਤਾਂ ਪਾਗਲ ਗੱਲਾਂ ਕਰਦੀ ਐ। ਓਏ ਐਂ ਥੋੜੀ ਹੁੰਦਾ ਹੁੰਦਾ ਇਹ, ਕੱਲ ਨੂੰ ਜੇ ਚੱਕ ਕੇ ਕੇਸ ਲਾਤਾ ਸਾਰਾ ਟੱਬਰ ਨਾ ਲੜਿਆ ਜਾਊ। ਮੈਂ ਤੈਨੂੰ ਦੱਸਾਂ, ਐਨੀ ਛੇਤੀ ਖੜੇ ਛੁੱਟਣ ਵਾਲੇ ਨਹੀਂ ਹੁੰਦੇ ਇਹ। ਇਹਦਾ ਜੇ ਮਾੜਾ ਮੋਟਾ ਇਹਨਾਂ ਦਾ 50-60 ਹਜ਼ਾਰ ਨਾਲ ਮੂੰਹ ਭਰ ਜੇ ਚੁੱਪ ਕਰ ਜਾਣ ਤਾਂ ਵੀ ਚੰਗੀ ਗੱਲ ਐ। ਮੈਨੂੰ ਨਹੀਂ ਲੱਗਦਾ ਇਹ ਸੌਖੀ ਨਿਬੜ ਜਾਣਗੀਆਂ ਆਪਣੇ ਨਾਲ।
ਚੱਲ ਕੋਈ ਨਾ, ਫਿਰ ਕਿਸੇ ਲੋਟ ਤਾਂ ਨਿਮੇੜਾਂਗੀ। ਕਾਹਨੂੰ ਦਿਮਾਗ ਤੇ ਬੋਝ ਪਾਇਆ ਸਾਰਾ ਦਿਨ, ਸਾਰਾ ਆ ਟੱਬਰ ਕੇ ਉਹੀ ਗੱਲ ਉਹੀ ਸੋਚੀ ਜਾਂਦੇ ਆ, ਹੋਰ ਕੁਛ ਦਿਮਾਗ 'ਚ ਗੱਲ ਆਉਂਦੀ ਕੋਈ ਨਹੀਂ ਹੈਗੀ। ਘਰ ਦੀ ਕਬੀਲਦਾਰੀ ਦੀ ਤਾਂ ਇਹਨਾਂ ਬਾਰੇ ਸੋਚੀ ਜਾਂਦੇ।
ਓਏ ਮੈਂ ਤਾਂ ਕਹਿਣਾ ਜਿਹੜੀ ਆਪਣੇ ਨਾਲ ਹੋਈ ਆ ਕਿਸੇ ਨਾਲ ਨਾ ਹੋਵੇ, ਮੁੜ ਕੇ ਬੰਦਾ ਤਾਪ ਨਹੀਂ ਆਉਂਦਾ।
ਬਾਹਲੀ ਭੈੜੀ ਹੋਈ ਐ, ਹੋਣੀ ਹੋਈ ਐ ਕੋਈ ਆਪਣੇ ਨਾਲ।
ਵੀਰੇ, ਤੂੰ ਇੱਥੇ ਇਕੱਲਾ ਬੈਠਾਂਗਾ, ਕੀ ਹੋ ਗਿਆ?
ਇਕੱਲਾ ਰਹਿ ਗਿਆ ਮੈਂ ਜ਼ਿੰਦਗੀ 'ਚ। ਲੋਕ ਮੈਨੂੰ ਤਾਨੇ ਮਾਰਦੇ ਨੇ ਨੇਹਾ। ਜਦੋਂ ਵੀ ਕਿਤੇ ਮੈਂ ਪਿੰਡ 'ਚ ਜਾਂਦਾ ਨਾ, ਜਿਹੜਾ ਮੇਰਾ ਸਰਕਲ ਹੈ, ਉਹ ਮੈਨੂੰ ਇੱਕੋ ਸਵਾਲ ਪੁੱਛਦਾ ਵੀ ਕੀ ਗੱਲ ਹੋ ਗਈ ਸੀ, ਕਿਉਂ ਛੱਡ ਕੇ ਬਾਗੀ ਭਾਬੀ? ਮੈਂ ਕਿਸੇ ਨੂੰ ਕੀ ਜਵਾਬ ਦੇਵਾਂ ਨੇਹਾ?
ਤੂੰ ਇਕੱਲਾ ਨਹੀਂ ਹੈਗਾ ਵੀਰੇ, ਤੇਰੇ ਨਾਲ ਸਾਰੇ ਨੇ। ਮੰਮੀ ਡੈਡੀ ਤੇਰੇ ਨਾਲ ਆ, ਤੇਰੇ ਆਂਟੀ ਤਾਂ ਕੋਈ ਨਹੀਂ ਨਾ ਖੜਾ। ਸਾਰਿਆਂ ਨੂੰ ਪਤਾ ਹੈ ਵੀ ਤੂੰ ਸਹੀ ਆ। ਤੇ
ਕੁਛ ਨਹੀਂ ਰਿਹਾ ਜ਼ਿੰਦਗੀ 'ਚ, ਜ਼ਮੀਨ ਆਪਣੀ ਨਹੀਂ ਰਹੀ, ਰਿਸ਼ਤੇ ਆਪਣੇ ਟੁੱਟੇ ਗਏ, ਕੀ ਰਹਿ ਗਿਆ ਜ਼ਿੰਦਗੀ 'ਚ? ਮੈਂ ਸੱਚੀ ਹੁਣ ਜਿਉਣਾ ਨਹੀਂ ਚਾਹੁੰਦਾ ਹੈਗਾ, ਮੈਂ
ਪਾਗਲ ਹੋ ਗਿਆ ਤੂੰ ਵੀਰੇ?
ਜਿਉਣਾ ਚਾਹੁੰਦਾ ਹੀ ਨਹੀਂ ਨੇਹਾ। ਮੇਰੀ ਜ਼ਿੰਦਗੀ ਦੇ ਵਿੱਚੋਂ ਸਭ ਕੁਝ ਖਤਮ ਹੋ ਗਿਆ।
ਤੇ ਇਹ ਮਸਲੇ ਵੀਰੇ, ਮਰਨਾ ਮਸਲੇ ਦਾ ਹੱਲ ਨਹੀਂ ਹੁੰਦਾ। ਤੂੰ ਮਰ ਜਾਏਗਾ, ਮੰਮੀ ਡੈਡੀ ਦਾ ਕੀ ਬਣੂ? ਕੱਲ ਨੂੰ ਉਹਨਾਂ ਨੂੰ ਕੌਣ ਸਾਂਭੂਗਾ? ਮੈਂ ਤਾਂ ਬਗਾਨੇ ਘਰੇ ਚੱਲ ਜਾਣਾ। ਤੈਨੂੰ ਵੀ ਪਤਾ ਹੈ, ਨਾਮ ਦੀਆਂ ਧੀਆਂ ਹੁੰਦੀਆਂ ਨੇ, ਸਾਂਭਦੇ ਤਾਂ ਪੁੱਤ ਹੀ ਹੁੰਦੇ ਨੇ।
ਨੇਹਾ, ਮਾਂ ਬਾਪਾਂ ਨੂੰ ਤੂੰ ਹੀ ਸਾਂਭਣੀ, ਮੈਥੋਂ ਹੁਣ ਆਪਣਾ ਆਪ ਵੀ ਨਹੀਂ ਸੰਭਾਲਿਆ ਜਾਂਦਾ। ਮੇਰੇ ਤੋਂ ਇੱਕ ਇੱਕ ਦਿਨ ਕਰਕੇ ਕੱਢਣਾ ਔਖਾ ਹੋ ਰਿਹਾ। ਮੈਂ ਕੀ ਕਰਾਂ, ਮੈਂ ਕਿੱਧਰ ਜਾਵਾਂ?
ਵੀਰੇ
ਪਿੰਡ 'ਚ ਮੈਂ ਨਹੀਂ ਜਾ ਸਕਦਾ, ਅੰਦਰ ਮੈਂ ਨਹੀਂ ਬੈਠ ਸਕਦਾ। ਮੈਨੂੰ ਜੇ ਕੋਈ ਬੰਦਾ ਊਂ ਵੀ ਦੇਖ ਕੇ ਲੰਘਦਾ ਨਾ, ਮੈਨੂੰ ਸ਼ਰਮ ਆਉਂਦੀ ਹੈ।
ਵੀਰੇ, ਕੱਲਾ ਤੇਰਾ ਘਰ ਨਹੀਂ ਟੁੱਟਿਆ, ਬਹੁਤ ਦੁਨੀਆ ਪਈ ਹੈ ਜਿਨ੍ਹਾਂ ਦੇ ਘਰ ਉਜੜੇ ਨੇ। ਨਾਲੇ ਅੱਧੇ ਲੋਕ ਤਾਂ ਮੈਂ ਇਹੋ ਜਿਹੇ ਦੇਖੇ ਨੇ ਜਿਨ੍ਹਾਂ ਦੀਆਂ ਕਰਤੂਤਾਂ ਵੀ ਮਾੜੀਆਂ ਹੁੰਦੀਆਂ, ਬੇਸ਼ਰਮ ਹੁੰਦੇ ਆ ਫਿਰ ਵੀ ਉਹ। ਤੂੰ ਤਾਂ ਕੁਝ ਗਲਤ ਵੀ ਨਹੀਂ ਕੀਤਾ, ਫਿਰ ਤੂੰ ਕਿਉਂ ਮਰਨਾ?
ਇੱਕ ਤਾਂ ਰਿਸ਼ਤੇ ਟੁੱਟ ਗਏ, ਉੱਤੋਂ ਸਮਾਂ ਮਾੜਾ ਆ ਗਿਆ, ਤੇ ਸਰੀਰ ਵੀ ਉਹੋ ਜਿਹਾ ਨਹੀਂ ਰਿਹਾ ਜਿਹੜਾ ਮੈਂ ਕੁਛ ਕਮਾ ਕੇ ਖਾ ਲਾਂ। ਤੈਨੂੰ ਪਤਾ ਮੇਰੀਆਂ ਲੱਤਾਂ ਨਹੀਂ ਮੁੜਦੀਆਂ ਹੈਗੀਆਂ ਜਦੋਂ ਦਾ ਐਕਸੀਡੈਂਟ ਹੋਇਆ। ਮੈਨੂੰ ਐਂ ਲੱਗਦਾ ਵੀ ਮੈਂ ਹੁਣ ਕਰੂੰਗਾ ਵੀ ਕੀ, ਕੁਛ ਰਿਹਾ ਹੀ ਨਹੀਂ ਜ਼ਿੰਦਗੀ 'ਚ।
ਵੀਰੇ, ਜੇ ਤੂੰ ਭਾਬੀ ਬਾਰੇ ਸੋਚੇਂਗਾ ਫਿਰ ਤੂੰ ਅੱਗੇ ਵਧ ਵੀ ਨਹੀਂ ਸਕਦਾ। ਪਰ ਮੈਂ ਤੈਨੂੰ ਇੱਕ ਗੱਲ ਕਹੂੰਗੀ, ਤੂੰ ਆਪਦੀ ਜ਼ਿੰਦਗੀ 'ਚ ਜੋ ਵੀ ਕਦਮ ਚੱਕਣਾ ਨਾ, ਮਾੜਾ ਜਿਹਾ ਬਸ ਮੰਮੀ ਡੈਡੀ ਦੇ ਮੂੰਹ ਵੱਲ ਵੇਖ ਲਈ, ਫਿਰ ਕੋਈ ਵੀ ਕਦਮ ਚੱਕੀ। ਮੈਂ ਤਾਂ ਤੈਨੂੰ ਸਮਝਾਉਣਾ ਸੀ, ਸਮਝਣਾ ਨਾ ਸਮਝਣਾ ਤੇਰੀ ਮਰਜ਼ੀ ਆ। ਦੇਖੀ ਕਿਤੇ ਕੋਈ ਗਲਤ ਕਦਮ ਨਾ ਚੱਕ ਲਈ। ਮੇਰਾ ਕੱਲਾ ਕੱਲਾ ਭਾਈ ਹੈ ਤੂੰ, ਤੇ ਮੈਂ ਚਾਹੁੰਦੀ ਨਹੀਂ ਹੈਗੀ ਵੀ ਰੱਖੜੀ ਵਾਲੇ ਦਿਨ ਮੈਂ ਰੋਵਾਂ ਬਹਿ ਕੇ।
ਇਹ ਕਿਵੇਂ ਤੁਰੀ ਆਉਂਦੀ ਹੈ?
ਬਸ ਆਹੀ ਕਸਰ ਰਹਿ ਗਈ ਤੀ, ਹੋਰ ਤਾਂ ਸਾਰਾ ਕੁਝ ਹੋ ਗਿਆ ਤੀ।
ਕੀ ਗੱਲ, ਕੀ ਹੋ ਗਿਆ? ਕੀ ਕਸਰ ਰਹਿ ਗਈ ਸੀ? ਕੀ ਕਸਰ ਕੱਢ ਲਈ? ਕੀ ਕਹਿਣਾ ਆਈ ਹੈ ਹੁਣ ਤੂੰ ਭੈਣੇ?
ਤੈਨੂੰ ਕਿਹੜਾ ਪਤਾ ਨਹੀਂ, ਮੈਂ ਸਭ ਕੁਝ ਜਾਣਦੀ ਆ ਵੀ ਮੇਰੀ ਧੀ ਨੂੰ ਮਗਰੋਂ ਲਾਹੁਣ ਦੇ ਮਾਰੇ ਤੁਸੀਂ ਆਹ ਕੁਝ ਕਰ ਰਹੇ ਹੋ, ਆਹ ਇਲਜ਼ਾਮ ਲਾਉਣ ਲੱਗ ਰਹੇ ਹੋ।
ਉਹ ਭਾਈ, ਅਸੀਂ ਕਿਉਂ ਮਗਰੋਂ ਲਾਹਾਂਗੇ? ਸਾਨੂੰ ਕੀ ਲੋੜ ਹੈ? ਬਾਕੀ ਤੂੰ ਕੁੜੀ ਦੀ ਗੱਲ ਰਹੀ ਹੈ, ਤੂੰ ਐ ਕਰ, ਆ ਪਿੰਡ 'ਚ ਵੜ ਜਾ, ਜਾ ਕੇ ਸਾਰੇ ਕੱਲੇ ਕੱਲੇ ਬੱਚੇ ਬੱਚੇ ਨੂੰ ਪਤਾ ਹੈ ਵੀ ਤੇਰੀ ਕੁੜੀ ਕਹੀ ਜੀ ਹੈ।
ਲੈ, ਅੱਜ ਮੇਰੀ ਕੁੜੀ ਮਾੜੀ ਹੋ ਗਈ, ਹੁਣ ਸੋਨੂੰ ਵੀ ਮਾੜੀ ਦਿਸਣ ਲੱਗ ਗਈ। ਉਹਦੇ ਕਿਹੜਾ ਭਾਈ ਤੁਹਾਡੀਆਂ ਅੱਖਾਂ ਤੇ ਪੱਟੀਆਂ ਬੰਨੀਆਂ ਹੋਈਆਂ ਤੀਆਂ?
ਬੰਨੀ ਹੋਈ ਸੀ।
ਫਿਰ ਉਹਦੇ ਕਿਹੜਾ ਪਿੰਡ ਕਿਤੇ ਪਾਸੇ ਮਰ ਗਿਆ ਤੀ? ਉਹਦੇ ਵੀ ਪਿੰਡ ਹੈਗਾ ਸੀ ਸਾਰਾ।
ਦੇਖ ਭੈਣੇ, ਸਾਡੀਆਂ ਅੱਖਾਂ ਤੇ ਤਾਂ ਬਾਹਲੀ ਭੈੜੀ ਪੱਟੀ ਬੰਨੀ ਹੋਈ ਸੀ, ਸਾਨੂੰ ਤਾਂ ਜਮੇ ਹੀ ਨਹੀਂ ਦਿਸਿਆ। ਸਾਰੇ ਪਿੰਡ ਨੂੰ ਪਤਾ ਸੀ ਪਰ ਸਾਨੂੰ ਨਹੀਂ ਪਤਾ ਸੀ। ਅਸੀਂ ਫਸ ਗਏ, ਹੱਥ ਬੰਨੇ ਤੇਰੇ ਮੂਹਰੇ, ਬਹੁਤ ਕਸੂਤੇ ਫਸੇ ਆ, ਸਾਨੂੰ ਨਿਕਲ ਲੈਣ ਦੇ ਇਸ ਦਲਦਲ ਚੋਂ।
ਤਾਂ ਹੀ ਤਾਂ ਮੈਂ ਕਹਿੰਦੀ ਆ, ਚੱਲ ਤੁਹਾਡੀਆਂ ਅੱਖਾਂ ਤੇ ਪੱਟੀ ਬੰਨੀ ਹੋਈ ਤੀ, ਇਹੀ ਗੱਲ ਕਹਿੰਦੀ ਆ ਤੈਨੂੰ ਮੈਂ ਵੀ ਹੁਣ ਪਿੰਡ ਕਹਿੰਦਾ ਹੈ, ਉਹਦੇ ਕਿਹੜਾ ਪਿੰਡ ਕਿਤੇ ਗਿਆ ਸੀ? ਪਿੰਡ ਤਾਂ ਉਹਦੇ ਵੀ ਕਹਿੰਦਾ ਸੀ, ਉਹਦੇ ਕਿਹੜਾ ਤੁਹਾਨੂੰ ਪਿੰਡ ਨਹੀਂ ਦਿਸਿਆ?
ਉਹ ਭਾਈ,
ਪਿੰਡ ਵੀ ਤਾਂ ਦਿਸੇ ਜੇ ਪਿੰਡ ਨਾਲ ਵਰਤੋਂ ਤੁਸੀਂ ਕਿਸੇ ਨਾਲ।
ਆਹੋ, ਅਸੀਂ ਤਾਂ ਭਾਈ ਕਿਸੇ ਨਾਲ ਨਹੀਂ ਵਰਤਦੇ, ਕਿਉਂਕਿ ਅਸੀਂ ਅੱਖਾਂ ਮੀਚ ਕੇ ਵਿਸ਼ਵਾਸ ਕਰ ਬੈਠੇ ਤੁਹਾਡੇ ਤੇ। ਸਾਨੂੰ ਤਾਂ ਐ ਹੋ ਗਿਆ ਵੀ ਤਾਂ ਸਾਡੀਆਂ ਨੇ, ਸਾਨੂੰ ਤਾਂ ਹੁਣ ਪਤਾ ਲੱਗਿਆ ਵੀ ਇਹ ਤਾਂ ਦੁਸ਼ਮਣ ਨੇ।
ਬਈ ਭਰੋਸਾ ਤਾਂ ਅਸੀਂ ਕੀਤਾ ਤੇ ਮੈਂ ਕੀਤਾ ਤੀ, ਜਿਹੜੀ ਮੇਰੀ ਧੀ ਦਾ ਹੱਥ ਤੁਹਾਡੇ ਹੱਥ 'ਚ ਦੇਤਾ ਬਿਨਾਂ ਕੁਝ ਸੋਚੇ ਸਮਝੇ ਵੀ ਚੱਲ ਕੋਈ ਨਾ, ਚੱਲ ਕੋਈ ਨਾ। ਤੁਸੀਂ ਨੇ ਆਪਦੀ ਔਕਾਤ ਦਿਖਾਈ ਦਿੱਤੀ।
ਤੈਂ ਤਾਂ ਭੈਣੇ ਹੱਥ ਫੜਾਇਆ ਸੀ ਧੀ ਦਾ ਸਾਨੂੰ, ਸਾਡੀ ਨੂੰਹ ਬਣਾਈ ਸੀ, ਠੀਕ ਹੈ, ਪਰ ਅਸੀਂ ਨੇ ਸਾਰਾ ਕੁਛ ਹੀ ਸੌਂਪਤਾ ਸੀਗਾ ਵੀ ਸਾਰਾ ਕੁਛ ਏਸੇ ਦਾ ਹੈ, ਪਰ ਸਾਨੂੰ ਨਹੀਂ ਪਤਾ ਸੀ ਅਸੀਂ ਇੱਕ ਸੱਪ ਦੇ ਬੱਚੇ ਨੂੰ ਦੁੱਧ ਪਿਆਈ ਜਾਂਦੇ ਆ। ਬੁੱਕਲ 'ਚ ਸੱਪ ਬਿਠਾ ਰੱਖਿਆ ਸੀ ਅਸੀਂ ਨੇ।
ਅੱਛਾ,
ਹਾਂ, ਜੋ ਡੰਗ ਮਾਰ ਹੀ ਗਿਆ ਸਾਡੇ।
ਦੁੱਧ ਕਾਹਦਾ ਪਿਆ ਸੀ? ਇੱਕ ਫੀਸ ਤਾਂ ਮੇਰੀ ਧੀ ਦੀ ਭਰੀ ਨਹੀਂ ਗਈ ਹੈਗੀ, ਉਹੀ ਬਾਰ-ਬਾਰ ਆਹੀ ਗੱਲ ਆਉਂਦੀ ਹੈ।
ਆਪਣੀ ਕੁੜੀ ਨੇ ਬਥੇਰਾ ਪਿੱਟ ਸਿਆਪਾ ਕੀਤਾ, ਬਾਪੂ ਨਾ ਕਰ, ਬਾਪੂ ਨਾ ਮੰਨ ਜਾ। ਮੈਂ ਆਖਿਆ, ਮੈਂ ਕਿਹਾ ਲੈ ਇੰਨਾ ਵਧੀਆ ਆਪਣਾ ਪਰਿਵਾਰ ਹੈ, ਮੈਂ ਕਿਹਾ ਉਹਦੀ ਮਾਂ ਨੇ ਕੁੜੀ ਦੀ ਨੇ ਪਹਿਲੀ ਵਾਰ ਗਿਆ ਨੂੰ ਜਵਾਬ ਕਿਉਂ ਦੇਤਾ? ਆਖਿਆ ਭਾਈ ਰਾਏ ਕਰਕੇ ਦੱਸਾਂਗੇ। ਉਹਦੇ ਵੀ ਕੁੜੀ ਨੇ ਇਹੀ ਗੱਲ ਕਹੀ, ਕਹਿੰਦੀ ਇਹ ਪਕਾਉਂਦੇ ਨੇ ਤੁਹਾਨੂੰ, ਵੀ ਜੇ ਇਹ ਬਾਰ-ਬਾਰ ਆਉਣਗੇ ਸਮਾਰ ਕੇ ਪਕਾ ਕੇ ਫੇਰ ਮਾਂਜਾਂਗੇ।
ਹਾਂ
ਦੇਖ, ਆ ਗਈ ਨਾ ਉਹੀ ਗੱਲ। ਫਿਰ ਤੁਹਾਨੂੰ ਜਦੋਂ ਤੇਰੀ ਕੁੜੀ ਨੇ ਉਹਦੇ ਕਹਿਤਾ ਸੀ, ਫਿਰ ਤੁਸੀਂ ਉਹਦੇ ਕੁੜੀ ਦੀ ਮੰਨ ਲੈਂਦੇ। ਮੈਂ ਤਾਂ ਜਵਾਬ ਦੇਤਾ ਸੀ ਨਾ, ਤੁਸੀਂ ਨਹੀਂ ਖਹਿੜਾ ਛੱਡਿਆ।
ਨਹੀਂ ਭੈਣੇ, ਦਿਮਾਗ ਤੇ ਡਿੱਕਰਾ ਮੁੱਦਾ ਵੱਜਿਆ ਸੀ, ਘਾਟੇ ਵਾਧਿਆਂ ਦਾ ਨਹੀਂ ਕਿਸੇ ਨੂੰ ਪਤਾ ਹੁੰਦਾ, ਇਹ ਰੱਬ ਦੇ ਹੱਥ ਹੁੰਦੀ ਹੈ ਡੋਰ, ਦਿਮਾਗ ਮੱਤ ਮਾਰੀ ਜਾਂਦੀ ਹੈ ਜਦੋਂ ਕਿਸੇ ਪਾਸੋਂ
ਕਿਸਮਤ ਮਾੜੀ ਸੀ ਜੀ, ਕਿਸਮਤ
ਅੱਛਾ
ਘਾਟਾ ਪੈਣਾ ਹੋਵੇ।
ਮਾੜੀ ਸੀ।
ਅੱਛਾ ਅੱਛਾ, ਹੁਣ ਤਾਂ ਠੀਕ ਹੈ, ਲੈ ਗਿਆ ਦਿਮਾਗ ਤੋਂ।
ਹਾਂ ਲੈ ਗਿਆ ਭੈਣੇ, ਹੁਣ ਤਾਂ ਬਹੁਤ ਸੋਹਣਾ ਡਿੱਕਰਾ ਲਿਆ ਹੈਗਾ, ਹੁਣ ਤਾਂ ਸਾਰਾ ਕੁਝ ਦਿਸਣ ਲੱਗ ਗਿਆ ਅੱਖਾਂ ਦੇ ਸਾਹਮਣੇ।
ਚੰਗਾ ਫਿਰ ਚੱਲ ਕੋਈ ਨਾ, ਫਿਰ ਹੁਣ ਤੇਰੀ ਪੱਟੀ ਵੀ ਲੈ ਗਈ, ਤੇਰਾ ਠੀਕਰਾ ਵੀ ਸਿੱਧਾ ਹੋ ਗਿਆ ਦਿਮਾਗ ਵਾਲਾ, ਤੇ ਹੁਣ ਮੈਂ ਤੈਨੂੰ ਦੱਸੂਗੀ ਵੀ ਕੀ ਭਾਅ ਵਿਕਦੀ ਹੈ।
ਹਾਂ
ਲੈ ਲੈ ਦੇਖ ਲੈ ਹੈਂ,
ਲੈ ਦੇਖ ਲੈ, ਬਸ ਹਾਂ ਡਰਾਬੇ ਰਹਿੰਦੇ ਨੇ ਦੇਣ ਕਨੀਓ, ਬਸ ਆਹ ਡਰਾਬੇ ਦੇ ਜਾਂਦੀਆਂ ਨੇ ਮਾਮਾ ਧੀਆਂ, ਡਰਾਬੇ ਦੇ ਜਾਂਦੀਆਂ ਨੇ।
ਹੁਣ ਤਾਂ ਪਤਾ ਹੀ ਹੈ ਕੀ ਭਾਅ ਵਿਕਦੀ ਹੈ। ਹੈਂ, ਅਸੀਂ ਅਣਜਾਣ ਥੋੜੀ ਆਉਣਾ, ਸਾਰਾ ਕੁਝ ਸਮਝਦੇ ਹਾਂ ਅਸੀਂ ਵੀ ਕੀ ਚਾਹੁੰਦੀ ਹੈ ਤੂੰ। ਕਰ ਲੈ ਜਿਹੜਾ ਕੁਛ ਹੁੰਦਾ ਤਾਂ ਇੱਥੋਂ ਦੇਖੀ ਜਾਊ ਫਿਰ, ਐਂ ਕੀ ਅਸੀਂ ਡਰਦੇ ਆ ਕਿਸੇ ਤੋਂ।
ਕੀ ਹੈ ਇਹਦੇ ਕੋਲੇ, ਮਲੰਗਣੀ ਕੋਲੇ?
ਦੋ ਸੇਰ ਆਟਾ ਤਾਂ ਇਹਦੇ ਢੋਲੀ 'ਚ ਹੁੰਦਾ ਨਹੀਂ, ਦਿਹਾੜੀ ਕਰਕੇ ਤਾਂ ਇਹਨਾਂ ਨੇ ਖਾਣੀ ਹੁੰਦੀ ਆਥਣ ਦੀਆਂ ਨੇ, ਕਿੱਥੋਂ ਇਹ ਕੋਰਟ ਕਚਹਿਰੀਆਂ ਦੇ ਕੇਸ ਝਗੜ ਲੂਗੀ? ਐਵੇਂ ਕਾਹਨੂੰ ਡਰੀ ਜਾਂਦਾ, ਕਰ ਲੈਣ ਦੇ ਜਿਹੜਾ ਕੁਛ ਕਰਦੀਆਂ ਨੇਗੀਆਂ। ਮੈਂ ਤੈਨੂੰ ਕਹਿਤਾ ਮੇਰੇ ਘਰ ਚੋਂ ਬਾਹਰ ਹੋ ਜਾ, ਦਫਾ ਹੋ ਜਾ ਇੱਥੋਂ।
ਮੰਮੀ, ਮੈਨੂੰ ਮਾਫ ਕਰ ਦਿਓ। ਮੈਨੂੰ ਪਤਾ ਹੈ ਕਿ ਆਹ ਘਰੋਂ ਮੈਂ ਪੈਰ ਪੱਟ ਕੇ ਬਹੁਤ ਵੱਡੀ ਗਲਤੀ ਕਰੀ ਆ। ਮੈਨੂੰ ਨਹੀਂ ਪਤਾ ਸੀਗਾ ਕਿ ਮੈਨੂੰ ਇੰਨੇ ਦੁੱਖ ਦੇਖਣੇ ਪੈ ਜਾਣੇ ਆ।
ਅੱਛਾ, ਹੁਣ ਪਤਾ ਲੱਗ ਗਿਆ ਵੀ ਦੁੱਖ ਦੇਖਣੇ ਪੈ ਜਾਣੇ ਐ। ਹਲੇ ਕੀ ਪਤਾ ਤੇਰੇ ਨਾਲ ਕੀ ਕੀ ਬਣਨੀ ਐ। ਜਿਹੜੀ ਤੂੰ ਇੱਥੇ ਸਾਨੂੰ ਚਾਰ ਜੀਆਂ ਨੂੰ ਤੜਫਾ ਕੇ ਗਈ ਐ, ਕੀ ਮਾੜਾ ਕੀਤਾ ਸੀ ਅਸੀਂ ਤੇਰਾ? ਕੀ ਮਾੜਾ ਕੀਤਾ ਸੀ? ਆਹੀ ਕਿ ਤੈਨੂੰ ਆਪਦੇ ਘਰ ਦੀ ਨੂੰਹ ਬਣਾਇਆ ਸੀ ਨੌਕਰਾਣੀ ਤੋਂ।
ਮੰਮੀ, ਮੈਨੂੰ ਪਤਾ ਹੈ ਕਿ ਤੁਸੀਂ ਮੈਨੂੰ ਬਹੁਤ ਪਿਆਰ ਕੀਤਾ। ਚਲਾਕੀਆਂ ਨਾ ਕਦੇ ਛੁਪੀਆਂ ਨਹੀਂ ਰਹਿੰਦੀਆਂ, ਪਰ ਮੈਂ ਤੁਹਾਡੇ ਮੂਹਰੇ ਹੱਥ ਜੋੜਦੀ ਆ ਮਾਂ, ਮੈਨੂੰ ਇੱਕ ਵਾਰ ਤਾਂ ਮਾਫ ਕਰ ਦੇ, ਇੱਕ ਵਾਰ ਕਰ ਦੇ ਮਾਂ ਬਣ ਕੇ।
ਮੈਂ ਪਹਿਲਾਂ ਬਹੁਤ ਵੱਡੀ ਗਲਤੀ ਕਰ ਚੁੱਕੀ ਆ, ਉਹ ਗਲਤੀ ਮੈਂ ਦੁਬਾਰਾ ਨਹੀਂ ਕਰਨਾ ਚਾਹੁੰਦੀ। ਮੈਂ ਹੱਥ ਬੰਨ੍ਹਦੀ ਆ ਤੇਰੇ ਮੂਹਰੇ, ਸਾਨੂੰ ਮਾਫ ਕਰ ਦੇ। ਚੱਲ ਘਰ ਚੋਂ ਬਾਹਰ ਹੋ ਜਾ, ਤੁਰ ਪੈ।
ਮਾਂ, ਮੈਂ ਤੇਰੇ ਅੱਗੇ ਪੱਲਾ ਰੱਖਦੀ ਆ।
ਮੈਂ ਇਹ ਪੱਲਾ ਤਾਂ ਬਹੁਤ ਪਹਿਲਾਂ ਵੀ ਰੱਖਿਆ ਸੀਗਾ। ਮੈਂ ਕਮਲੀ ਸੀ, ਮੈਂ ਤੇਰੀਆਂ ਗੱਲਾਂ 'ਚ ਆ ਗਈ, ਤੈਨੂੰ ਆਪਦੇ ਘਰੇ ਪਨਾਹ ਦਿੱਤੀ, ਨੂੰਹ ਬਣਾਈ ਆਪਦੀ। ਤੁਰ ਪੈ, ਚੱਲ ਤੁਰ ਜਾ, ਚੱਲ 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 ਚੱਲ, ਬਾਹਰ ਹੋ ਜਾ, ਮੇਰੇ ਘਰ ਤੋਂ ਬਾਹਰ ਹੋ ਜਾ। ਮੈਨੂੰ ਮੇਰਾ ਪੁੱਤ ਹੱਸਦਾ ਵਸਦਾ ਚਾਹੀਦਾ। ਬਾਏ।
ਹਾਏ ਰੱਬਾ।